ਕਿਤੇ ਮੈਂ ਪੇਕਿਆਂ ਤੋਂ ਦੁਖੀ ਹੋਈ ਹਾਂ ਵੀ ਕਿਹੇ ਆਉਣ ਸਾਰ ਗੱਲ ਪੈ ਗਈ।
ਲੈ ਪੁੱਤ, ਚਾਹ ਪੀ ਲੈ।
ਚਲ ਕੋਈ ਨਾ, ਮੈਂ ਬਣਾ ਲੈਂਦੀ ਚਾਹ ਨੂੰ ਕੀ ਸੀਗਾ।
ਕੋਈ ਨਾ ਪੁੱਤ, ਤੂੰ ਕਿ ਬਣਾ ਲਾਂਦੀ। ਇੱਕ ਗੱਲ ਹੋਰ ਕਹਿਣੀ ਆ ਪੁੱਤ, ਤੈਨੂੰ ਇਹਦੇ ਸੁਭਾਅ ਦਾ ਪਤਾ ਹੀ ਹੈ, ਤੂੰ ਗੁੱਸਾ ਨਾ ਕਰੀ ਇਹਦੀ ਗੱਲ ਦਾ।
ਨਹੀਂ ਨਹੀਂ ਮੰਮੀ, ਮੈਨੂੰ ਤਾਂ ਪਤਾ ਇਹਨਾਂ ਦਾ, ਆ ਉਹੋ ਜਿਹੇ ਹੋ ਜਾਣਗੇ ਫਿਰ। ਬਸ ਲੋਕਾਂ ਪਿੱਛੇ ਬਾਹਲਾ ਲੱਗਦੇ ਆ, ਜਿਵੇਂ ਲੋਕ ਕਹਿੰਦੇ ਆ, ਉਸ ਗੱਲ ਦਾ ਗੁੱਸਾ ਕਰਕੇ ਬੈਠ ਜਾਂਦੇ ਆ, ਮਾੜੀ ਜਿਹੀ ਗੱਲ ਨਹੀਂ ਅਖਵਾਉਂਦੇ ਬਾਹਰੋਂ।
ਇਹ ਲੋਕ ਵੀ ਐਡੇ ਕੁੱਤੇ ਐ, ਹੈ ਜਾਣ ਜਾਣ ਕੇ ਚਿੰਜੜਾ ਛੇੜਦੇ ਆ ਵੀ ਸੋਨੂੰ ਕੀ ਮਤਲਬ ਹੈ ਸਾਡੇ ਘਰ ਦੀ ਗੱਲ ਪੁੱਛਣ ਦਾ।
ਪਤਾ ਕੀ ਗੱਲ ਆ ਮੰਮੀ, ਇਹ ਸੁਣਦੇ ਆ ਲੋਕ ਤਾਂ ਹੋਰ ਕਿਸੇ ਨੂੰ ਨਹੀਂ ਕੁਝ ਕਹਿੰਦੇ, ਇਹ ਸੁਣ ਕੇ ਘਰੇ ਲੜਦੇ ਆ, ਉਹ ਜਾਣ ਜਾਣ ਵਹਿਬਤਾ ਕਰਦੇ ਆ ਲੋਕ ਵੀ ਪਤਾ ਵੀ ਸਾਡੀ ਸੁਣੂਗਾ ਘਰੇ, ਲੋਕ ਤਾਂ ਸਵਾਦ ਲੈਂਦੇ ਆ।
ਨਹੀਂ ਪੁੱਤ, ਇਹ ਭੋਲਾ ਹੈ, ਕਿਸੇ ਨੂੰ ਗੱਲ ਦਾ ਜਵਾਬ ਨਹੀਂ ਦਿੰਦਾ। ਚੱਲ ਛੱਡ ਪਰੇ, ਹੋਰ ਦੱਸ ਤੇਰੀ ਮੰਮੀ ਠੀਕ ਸੀ?
ਹਾਂ ਬਸ ਹੁਣ ਤਾਂ ਠੀਕ ਸੀ। ਹੁਣ ਤੈਨੂੰ ਪਤਾ ਹੀ ਆ ਮੰਮੀ, ਘਰੇ ਜਵਾਕਾਂ ਦੇ ਦੁੱਖ ਹੀ ਮਾਰ ਜਾਂਦੇ ਆ ਮਾਂ ਪਿਓ ਨੂੰ ਤਾਂ, ਹੋਰ ਉਹਨੂੰ ਕੀ ਹੋਣਾ ਸੀ, ਚੰਗੀ ਭਲੀ ਸੀਗੀ, ਬਸ ਇਹਨਾਂ ਨੇ ਮਾਰਤੀ ਜਮਾਂ।
ਮੈਨੂੰ ਐ ਨਹੀਂ ਸਮਝ ਆਉਂਦੀ ਪੁੱਤ, ਤੇਰੀ ਭਰਜਾਈ ਐਂ ਕਿਉਂ ਕਰਦੀ ਹੈ, ਕਿਉਂ ਲੜਦੀ ਹੈ ਉਹ?
ਹੁਣ ਤੈਨੂੰ ਪਤਾ ਹੀ ਆ, ਹੁਣ ਕਹਿੰਦੀ ਅੱਡ ਹੋ ਜਾ, ਕਹਿੰਦੀ ਮੇਰੇ ਤੋਂ ਇੰਨਾ ਲੰਗਰ ਨਹੀਂ ਲੈਂਦੇ, ਕੀ ਚਾਰ ਤਾਂ ਜੀ ਆ ਹੈ, ਇੱਕ ਜਵਾਕ ਆ ਵੀ ਤੁਹਾਡੇ ਤੋਂ ਉਹ ਵੀ ਨਹੀਂ ਸਮਝਦਾ ਤੇ ਨਾ ਵੀ ਮਾਂ ਪਿਓ ਨੇ ਸਮਝਦੇ ਮੇਰੇ।
ਦੱਸ।
ਦੱਸ ਹੁਣ ਵੀਰਾ ਵੀ ਆਪਦੀ ਜਗ੍ਹਾ ਤੇ ਸਹੀ ਹੈ, ਕਹਿੰਦਾ ਮੈਂ ਕਿੱਥੇ ਸੱਟਦਾ ਇਹਨਾਂ ਨੂੰ, ਵੀ ਜੇ ਅਸੀਂ ਦੋ ਭਰਾ ਹੋ ਗਏ ਫਿਰ ਤਾਂ ਚੱਲ ਵੀ ਅਸੀਂ ਮੈਂ ਕਹਿ ਵੀ ਤੂੰ ਛੋਟੇ ਤੇ ਵਗ ਜਾ। ਹੁਣ
ਨਹੀਂ ਪੁੱਤ, ਐ ਨਹੀਂ ਸ਼ਰਮ ਮੰਨਦੇ ਵੀ ਸਾਡੀਆਂ ਮਾਵਾਂ ਨਾਲ ਐ ਹੋਵੇ ਹੈ, ਅਸੀਂ ਬਗਾਨੀਆਂ ਨਾਲ ਕਰਦੇ ਆ।
ਮੇਰੀ ਮਾਂ ਨੇ ਤਾਂ ਵਿਚਾਰੀ ਨੇ ਐਂ ਵੀ ਕਹਿਤਾ, ਕਹਿੰਦੀ ਭਾਈ ਤੁਸੀਂ ਆਪਦਾ ਖੁਸ਼ ਰਹੋ ਦੋਨੇ ਜੀ, ਅਸੀਂ ਤਾਂ ਅੱਡ ਹੋ ਕੇ ਬਹਿ ਜੰਨੇ ਆ, ਦੋ ਰੋਟੀਆਂ ਅਸੀਂ ਤਾਂ ਲਾਈ ਜਾਂਦੇ ਆ, ਹੋਰ ਇਦੋਂ ਵੱਧ ਹੋਰ ਕੀ ਕਰਦੇ ਨੇ, ਐਸ ਗੱਲ ਦੀ ਲੜਾਈ ਆ ਮਾਂ ਘਰੇ।
ਹੋਰ ਪੁੱਤ ਮਾਵਾਂ ਕੀ ਕਰਨ, ਇਹੀ ਕਹਿੰਦੇ ਆ ਵੀ ਭਾਈ ਜੇ ਤੁਸੀਂ ਅੱਡ ਹੋਣਾ ਹੋ ਜਾਓ, ਪੁੱਤਾਂ ਦੇ ਘਰ ਬਸਣ, ਮਾਂ ਦਾ ਕੀ ਹੈ, ਦੋ ਰੋਟੀਆਂ ਹੀ ਖਾਣੀਆਂ, ਆਪਦੀਆਂ ਅੱਡ ਪਕਾ ਕੇ ਖਾ ਲੂਗੀ ਉਹ ਤਾਂ।
ਨਾਲੇ ਮਾਂ ਤੈਨੂੰ ਤਾਂ ਮੇਰੇ ਮਾਂ ਦੇ ਸੁਭਾਅ ਦਾ ਪਤਾ ਹੀ ਆ, ਉਹ ਤਾਂ ਨਾ ਭਾਬੀ ਨੂੰ ਕੁਛ ਵੀ ਨਹੀਂ ਕਹਿੰਦੀ, ਕੋਈ ਕੱਪੜਾ ਜਿਹੜਾ ਪਾ ਲੇ ਉਹ ਤੋਂ ਨਹੀਂ ਰੋਕਦੀ, ਹਰ ਮਹੀਨੇ ਦੋ ਸੂਟ ਭਾਬੀ ਨੂੰ ਸਵਾ ਕੇ ਦੇਣੇ ਆ, ਕਿਸੇ ਕੰਮ ਨੂੰ ਨਹੀਂ ਕਹਿੰਦੀ, ਭਾਵੇਂ ਦੀ ਨੌ ਵਜੇ ਉੱਠੇ, ਕਦੇ ਐ ਨਹੀਂ ਕਿਹਾ ਮੇਰੀ ਮਾਂ ਨੇ ਭਾਈ ਹਾਂ ਤੂੰ ਲੇਟ ਉੱਠਦੀ ਆ, ਹੈ ਮੇਰੇ ਤੋਂ ਵੱਧ ਉਹਦਾ ਕਰਦੀ ਆ।
ਨੀ ਧੀਏ, ਤਾਂ ਹੀ ਤਾਂ ਚਾਂਬਲਦੀਆਂ, ਜੇ ਤੇਰੀ ਮਾਂ ਕੁਛ ਕਹਿੰਦੀ ਨਹੀਂ। ਮੈਨੂੰ ਪਤਾ ਹੀ ਹੈ ਤੇਰੀ ਮਾਂ ਦੇ ਸੁਭਾਅ ਦਾ ਤਾਂ, ਜੇ ਕੰਮ ਪਿਆ ਆਪ ਬਿਮਾਰ ਠਮਾਰ ਉੱਠ ਕੇ ਕਰ ਲੈਂਦੀ ਹੈ, ਪਰ ਉਹਨੂੰ ਨਹੀਂ ਕਹਿੰਦੀ ਮਾਂ ਦੀ ਧੀ ਨੂੰ, ਤਾਂ ਵੀ ਉਹ ਸਿਰੇ ਚੜਦੀ ਹੈ।
ਇੰਨੀ ਟੈਨਸ਼ਨ ਲੈਂਦੀ ਆ, ਇੰਨੀ ਟੈਨਸ਼ਨ ਲੈਂਦੀ ਆ, ਹਜੇ ਵੀ ਐਂ ਕਹਿ ਦਿੰਦੀ ਆ ਵੀ ਚੱਲ ਭਾਈ ਹੈ ਇਹ ਦੋਨੇ ਖੁਸ਼ ਰਹਿਣ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਹੁਣ ਕਿੰਨੇ ਦਿਨ ਹੋ ਗਏ ਬਾਈ ਦੀਆਂ ਮਿੰਨਤਾਂ ਕਰੀ ਜਾਂਦੀ ਸੀ, ਤੂੰ ਲਿਆ ਬਹੂ ਤੂੰ ਲਿਆ, ਬਾਈ ਜਮਾਂ ਰਾਜੀ ਨਹੀਂ ਸੀ ਲਿਆ ਕੇ, ਹੈ ਮਾਂ ਕਹਿੰਦੀ ਨਹੀਂ ਤੂੰ ਲੈ ਕੇ ਆ, ਹੁਣ ਮਾਂ ਨੇ ਧੱਕੇ ਨਾਲ ਭੇਜਿਆ ਉਹਨੂੰ ਉੱਥੇ, ਹੈ ਮਿੰਨਤਾਂ ਕਰਕੇ ਲੈ ਕੇ ਆਇਆ ਉਹਦੀਆਂ।
ਨੀ ਪੁੱਤ, ਹੋਰ ਕਰੇ ਵੀ ਵਿਚਾਰੀ ਕੀ, ਵੀ ਲੋਕ ਕਹਿਣਗੇ ਪਤਾ ਨਹੀਂ ਵੀ ਮਾਂ ਨੇ ਦਵਲਤੀ ਲੜ ਕੇ, ਹੈ ਘਰ ਤਾਂ ਉਹਨੇ ਵਸਾਉਣਾ ਹੀ ਹੈ ਵੀ ਭਾਈ ਮੇਰੇ ਪੁੱਤ ਦਾ ਘਰ ਵਸੇ, ਜਦੋਂ ਆਪ ਨਹੀਂ ਸੋਚਦੀਆਂ।
ਹਾਂ। ਆ ਜਵਾਕ ਬਾਰੇ ਜਵਾਕ ਬਾਰੇ ਨਹੀਂ ਸੋਚਦੀ ਹੈ ਆ, ਜਦੋਂ ਜੀ ਕਰਦਾ ਚੱਕ ਕੇ ਮੂੰਹ ਨਾਲ ਲੈ ਜਾਂਦੀ, ਉਹਦੀ ਪੜ੍ਹਾਈ ਨਹੀਂ ਖਰਾਬ ਹੁੰਦੀ।
ਹਾਂ, ਨਹੀਂ ਪੁੱਤ, ਇਹੋ ਜਿਹੀਆਂ ਨੂੰ ਕੀ ਹੈ, ਬਸ ਤੇਰੀ ਮਾਂ ਹੀ ਉਹਦੇ ਅੱਖਾਂ 'ਚ ਚੁੱਭਦੀ ਹੈ, ਨਰਮ ਹੈ ਵਿਚਾਰੀ ਉਹ।
ਹੈਂ ਤੂੰ ਐ ਤੂੰ ਐ ਚੰਗਾ ਘਰ ਬਾਰ ਆ, ਚੰਗੀ ਜ਼ਮੀਨ ਆ, ਚੰਗਾ ਰੱਬ ਨੇ ਪੁੱਤ ਦੇਤਾ, ਹੈ ਐਡੇ ਨਰਮ ਸੱਸ ਸਹੁਰਾ ਮਿਲ ਗਏ, ਹੋਰ ਦੱਸ ਕੀ ਚਾਹੀਦਾ ਤੀਵੀਂ ਨੂੰ।
ਹੂੰ। ਨਹੀਂ ਮੈਨੂੰ ਤਾਂ ਐ ਆਉਂਦੀ ਉਹਦੀ ਮਾਂ ਨੀ ਭੋਰਾ ਵੀ ਸਮਝਾਉਂਦੀ ਵੀ ਭਾਈ ਤੂੰ ਐਂ ਕਿਉਂ ਕਰਦੀ ਹੈ।
ਮਾਂ ਫਿਰ ਮੈਨੂੰ ਕਹੇਂਗੀ ਮਾਂ, ਮਾਂ ਦਾ ਪੁੰਨ ਚੱਕਾ ਦਿੰਦੀ ਆ, ਹੈ ਦੋ ਭੈਣਾਂ ਇਹ ਸਕੀਆਂ ਹੈ, ਦੋਨ ਦੋਨੇ ਐਂ ਕਰਦੀਆਂ ਨੇ।
ਹੈਂ,
ਮਾਂ ਦੋਨਾਂ ਨੂੰ ਚੱਕ ਦੇ ਕੇ ਰੱਖਦੀ ਆ। ਉਹ ਤਾਂ ਆਪ ਦੂਜੇ ਦਿਨ ਉਹ ਮਾਂ ਕੋਲ ਜਾ ਕੇ ਬਹਿ ਜਾਂਦੀ ਆ, ਵੱਡੀ ਇਹਨਾਂ ਦੀ।
ਨਹੀਂ ਐਂ ਸ਼ਰਮ ਮੰਨੇ ਉਹ ਵੀ ਭਾਈ ਮੇਰੀ ਧੀ ਤੋਂ ਕੁਛ ਨਹੀਂ ਲੁਕੋ ਕੇ ਰੱਖਿਆ, ਸਾਰਾ ਕੁਛ ਮੇਰੀ ਧੀ ਦੇ ਹਵਾਲੇ ਕਰ ਰੱਖਿਆ। ਉਹਨੂੰ ਤਾਂ ਦੋ ਰੋਟੀਆਂ ਹੀ ਚਾਹੀਦੀਆਂ ਤੇਰੀ ਮਾਂ ਨੂੰ ਤਾਂ, ਰੋਕਦੀ ਟੋਕਦੀ ਉਹ ਨਹੀਂ, ਕੁਛ ਮਰਜ਼ੀ ਡੋਲੇ ਬਗਾੜੇ, ਕੁਛ ਮਰਜ਼ੀ ਕਰੇ।
ਕਦੀ ਨਹੀਂ।
ਹਾਂ
ਹਜੇ ਸਗੋਂ ਮੈਨੂੰ ਤਾਂ ਇੰਨਾ ਲੜਦੀ ਸੀ ਮਾਂ, ਜਦੋਂ ਮੈਂ ਕੁਵਾਰੀ ਹੁੰਦੀ ਸੀ, ਮੈਂ ਤਾਂ ਕੋਈ ਚੀਜ਼ ਡੁੱਲ ਜਾਂਦੀ, ਮੈਨੂੰ ਕਹਿੰਦੀ ਬਗਾਨੇ ਘਰੇ ਜਾਣਾ, ਤੈਨੂੰ ਕੰਮ ਨਹੀਂ ਆਉਂਦਾ।
ਹੂੰ।
ਮੈਨੂੰ ਸਵੇਰ ਨਾਲ ਹੀ ਠਾ ਲੈਂਦੀ ਆਪਦੇ ਨਾਲ। ਮੈਂ ਤਾਂ ਸਗੋਂ ਹੈਰਾਨ ਹੁੰਦੀ ਜਦੋਂ ਭਾਬੀ ਆਈ ਸੀ, ਉਹਨੂੰ ਕੁਝ ਵੀ ਨਹੀਂ ਕਹਿੰਦੀ ਸੀ ਇਹ ਤਾਂ।
ਨਹੀਂ ਪੁੱਤ, ਮਾਵਾਂ ਦਾ ਤਾਂ ਧੀਆਂ ਤੇ ਜ਼ੋਰ ਚੱਲਦਾ, ਹੋਰ ਕੀ ਕਰੇ ਵਿਚਾਰੀ ਉਹ ਹੈਂ।
ਹੋਰ ਕੀ ਮਾਂ, ਧੀਆਂ ਨੂੰ ਤਾਂ ਮਾਂ ਪਿਓ ਦਾ ਦੁੱਖ ਹੀ ਲੈ ਕੇ ਬਹਿ ਜਾਂਦੇ ਨੇ, ਹੋਰ ਧੀਆਂ ਨੂੰ ਕੀ ਹੋਣਾ।
ਚੱਲ ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ, ਦੁਬਾਰੇ ਗੇੜਾ ਮਾਰ ਕੇ ਆਉਣਾ ਨਾ ਤੂੰ ਮਾਰ ਆਈ ਹੈਂ। ਤੂੰ ਇਹਦੇ ਪਿੱਛੇ ਨਾ ਕਰ ਵੀ ਪਤਾ ਨਹੀਂ ਇਹਨੇ ਜਾਣ ਦੇਣਾ ਕਿ ਨਹੀਂ।
ਆਹ ਦੇਖ ਲੈ ਮਾਂ, ਇਹਨੇ ਤਾਂ ਕੀ ਤਾਂ ਮੇਰਾ ਦੁੱਖ ਸੁਣਨਾ ਸੀਗਾ ਹੈ, ਤੇ ਕੀ ਤਾਂ ਮੈਨੂੰ ਗੱਲਬਾਤ ਪੁੱਛਣੀ ਸੀਗੀ।
ਹੂੰ।
ਇਹ ਤਾਂ ਸਗੋਂ ਮੇਰੇ ਨਾਲ ਲੜਨ ਬਹਿ ਜਾਂਦਾ।
ਨਹੀਂ ਇਹ ਤਾਂ ਹੀ ਬੜਬੋਲਾ ਆ, ਮਿੰਟ 'ਚ ਇੱਕੋ ਜਿਹਾ ਹੋ ਜਾਊਗਾ ਹੈਂ।
ਮੈਨੂੰ ਤਾਂ ਪਤਾ ਲੱਗ ਜੇ ਕਿਹੜੇ ਲੋਕ ਇਹਨੂੰ ਲੂਤੀਆਂ ਲਾਉਂਦੇ ਆ।
ਹੂੰ।
ਹਾਂ,
ਕਿੱਥੇ ਮਰਦੇ ਆ, ਸਰੀਕਾ ਹੀ ਹੁੰਦਾ ਆਪਦਾ, ਦੂਜੇ ਨਹੀਂ ਕੋਈ ਕੁਛ ਕਹਿੰਦੇ। ਹਾਂ
ਮਰਦੇ ਆ ਇਹਨਾਂ ਨੂੰ ਐ ਵੀ ਸੁਖੀ ਵਸਦੇ ਆ, ਕਾਹਤੋਂ ਵਸਦੇ ਆ ਹੈ।
ਹਾਂ, ਗੱਲ ਤਾਂ ਉਹੀ ਹੈ,
ਅੱਧੀਆਂ ਦੇ ਪਿੰਡ ਬੁੜੀਆਂ ਮਾਂ ਐ ਕਹਿੰਦੀਆਂ ਸੱਸ ਨੂੰਹ ਦੀ ਬਣਦੀ ਕਿਵੇਂ ਆ ਇਹਨਾਂ ਦੀ ਹੈ, ਵੀ ਕਦੇ ਲੜਦੀਆਂ ਨਹੀਂ ਦੇਖੀਆਂ।
ਗੱਲ ਤਾਂ ਉਹੀ ਹੈ ਪੁੱਤ। ਹਾਂ ਵੀ ਲੜਨ ਅਸੀਂ ਜਲੂਸ ਦੇਖੀਏ।
ਦੇਖੀਏ ਹਾਂ, ਆਪ ਦੇ ਨਿਕਲਦਾ ਨਾ ਘਰੇ ਤਾਂ ਦੂਜਿਆਂ ਦਾ ਵੀ ਐ ਹੁੰਦਾ ਵੀ ਇਹਨਾਂ ਦੇ ਵੀ ਨਿਕਲੇ, ਫਿਰ ਅਸੀਂ ਵੀ ਦੇਖੀਏ।
ਹਾਂ ਹੂੰ। ਘਰੇ ਜਾਣ ਦੇ ਪੁੱਤ, ਕੁਛ ਨਹੀਂ ਹੁੰਦਾ। ਚੱਲ ਮੈਂ ਰੋਟੀ ਆਟਾ ਚੱਕਿਆ ਪਿਆ, ਠੀਕ ਹੈ
ਨਹੀਂ ਨਹੀਂ ਮਾਂ, ਕੋਈ ਗੱਲ ਨਹੀਂ, ਮੈਂ ਆਪੇ ਲਾ ਲੂੰਗੀ ਰੋਟੀ ਤਾਂ, ਹਜੇ ਨਾ ਮੈਨੂੰ ਭੁੱਖ ਹੈਗੀ ਆ। ਸੱਚ ਮੈਂ ਤੈਨੂੰ ਐਂ ਪੁੱਛਦੀ, ਸਰਪੀ ਤਾਂ ਦੁਬਾਰੇ ਫੋਨ ਤਾਂ ਨਹੀਂ ਆਇਆ ਤੈਨੂੰ?
ਪੁੱਤ? ਦੁਬਾਰੇ ਤਾਂ ਆਇਆ ਨਹੀਂ ਤੇ ਬਾਕੀ ਉਹ ਪੈਸੇ ਤਾਂ ਲੈ ਗਈ ਸੀ।
ਹੂੰ। ਪੈਸੇ ਲੈ ਗਈ ਸੀ ਫੜ ਕੇ? ਹੂੰ
ਪੈਸੇ ਉਹ ਕਹਿੰਦੀ ਮਾਂ ਵੀ ਇਹਨੂੰ ਨਾ ਦੱਸੀ ਜੱਸ ਨੂੰ ਪੈਸਿਆਂ ਦਾ, ਤੇ ਚੋਰੋਂ ਲੈ ਕੇ ਗਈ ਆ ਫੜ ਕੇ ਮੈਥੋਂ।
ਹੂੰ ਹੂੰ। ਮਾਂ ਫਿਰ ਇਹ 'ਚ ਸ਼ਰਮ ਵੀ ਕੀ ਹੈ ਦੱਸਣ ਦੀ ਹੈ? ਜੇ ਪ- ਵੀ ਹੁਣ ਉਹਨੂੰ ਬਾਈ ਨੂੰ ਪੈਸੇ ਚਾਹੀਦੇ ਹੁੰਦੇ, ਉਹ ਤਾਂ ਲਾਡੀ ਨੂੰ ਸਿੱਧਾ ਫੋਨ ਕਰ ਲੈਂਦਾ। ਮੈਨੂੰ ਤਾਂ ਕਈ ਵਾਰ ਐਂ ਲੱਗਦਾ ਕੁੜੀ ਆਪਣੀ ਝੂਠ ਵੀ ਨਾ ਮਾਰਦੀ ਹੋਵੇ। ਉਹ ਤੈਨੂੰ ਪ੍ਰਾਹੁਣੇ ਦਾ ਫੋਨ ਆਇਆ ਤਾਂ ਨਹੀਂ ਬਾਅਦ ਚ ਕੋਈ ਕਿਸੇ ਗੱਲ?
ਨਹੀਂ ਪੁੱਤ, ਮੇਰੇ ਕੋਲੇ ਤਾਂ ਨਹੀਂ ਆਇਆ ਫੋਨ, ਪਰ ਝੂਠ ਤਾਂ ਕੀ ਮਾਰਦੀ ਹੋਊਗੀ। ਕਹਿੰਦੀ ਮਾਂ ਵੀ ਉਹ ਸ਼ਰਮ ਮੰਨਦਾ ਵੀ ਨਵੀਂ ਨਵੀਂ ਰਿਸ਼ਤੇਦਾਰੀ ਪਈ ਹੈ, ਚੱਲ ਜਮਾਈ ਭਾਈ ਨੂੰ ਹੋ ਹੀ ਜਾਂਦਾ ਪੁੱਤ।
ਲਾਡੀ ਨੂੰ ਪਤਾ ਦੱਸਤਾ ਕਿਉਂ ਨਹੀਂ ਦੱਸਿਆ?
ਨਾ ਨਾ, ਤੂੰ ਨਾ ਗੱਲ ਕਰਦੀ ਪੁੱਤ, ਮੈਂ ਤਾਂ ਦੱਸਿਆ ਨਹੀਂ।
ਹਾਂ, ਨਹੀਂ ਨਹੀਂ, ਮੈਂ ਤਾਂ ਨਹੀਂ ਗੱਲ ਕਰਦੀ ਗੀ।
ਹਾਂ
ਚਲ ਸ਼ੁਕਰ ਤੂੰ ਮੈਨੂੰ ਦੱਸ ਵੀ ਦਿੱਤਾ, ਵੀ ਨਹੀਂ ਦੱਸਿਆ ਕਿ ਮੈਨੂੰ ਮੂੰਹ 'ਚ ਗੱਲ ਵੀ ਨਾ ਨਿਕਲ ਜਾਂਦੀ।
ਹਾਂ। ਨਾ ਨਾ, ਉਹ ਤਾਂ ਪੈਸੇ ਵੀ ਆ ਬਾਹਰ ਹੀ ਫੜ ਕੇ ਲੈ ਕੇ ਗਈ ਸੀ, ਅੰਦਰ ਵੀ ਨਹੀਂ ਵੜੀ। ਕਹਿੰਦੀ ਐਵੇਂ ਵੀਰਾ ਆ ਗਿਆ ਤਾਂ ਕਹੂਗਾ ਕੀ ਲੈਣ ਆਈ ਹੈ।
ਤੇ ਜੇ ਕੋਈ ਦੇਖ ਲੈਂਦਾ ਫਿਰ ਇੱਥੇ?
ਹਾਂ
ਮੈਂ ਤੁਸੀਂ ਵੀ ਕਮਾਲ ਕਰ ਦੋਗੇ, ਦੋ- ਜਾ ਕੇ ਸ਼ਹਿਰ 'ਚ ਸ਼ਹਿਰ 'ਚ ਮਿਲ ਲੈਂਦੀਆਂ, ਉੱਥੇ ਫੜਾ ਜਾਂਦੀ, ਪਿੰਡ 'ਚ ਤੂੰ ਬੁਲਾ ਲਿਆ ਕੁੜੀ ਨੂੰ।
ਨਹੀਂ ਪੁੱਤ, ਮੈਂ ਉਹ ਆਪ ਹੀ ਆ ਗਈ ਇੱਥੇ, ਕਹਿੰਦੀ ਵੀਰਾ ਘਰੇ? ਮੈਂ ਕਿਹਾ ਘਰੇ ਹੈ ਹੀ ਨਹੀਂ। ਫਿਰ ਉਹ ਚ ਹਾਂ ਉਹੀ ਤਾਂ ਗੱਲ ਹੈ।
ਉਹ ਵੀ ਅੱਧ ਕਮਲੀ ਆ ਸੱਚੀ। ਹੈਂ।
ਚੱਲ ਕੋਈ ਨਾ ਪੁੱਤ, ਪੈਸਿਆਂ ਦਾ ਕੀ ਹੈ, ਮੈਂ ਤਾਂ ਇਹ ਕਿਹਾ ਪੁੱਤ ਚਾਹੇ ਨਾ ਹੀ ਮੋੜੀ, ਕੋਈ ਗੱਲ ਨਹੀਂ।
ਚਲੋ ਚਲ ਮਾਂ, ਐ ਕਰਦੀ ਮੈਂ ਲਾਉਣੀ ਆ ਰੋਟੀ। ਹੈ ਨਹੀਂ ਨਹੀਂ ਨਹੀਂ, ਕੋਈ ਨਾ, ਚਲ ਆ ਰਲ ਕੇ ਲਾ ਲੈਣੀਆਂ ਫਿਰ, ਆ ਜਾ ਨਾਲ ਗੱਲਾਂ ਕਰ ਲਾਂਗਾ ਤੂੰ ਉੱਥੇ।
ਨਾ ਨਾ, ਦੋ ਰੋਟੀਆਂ ਮੈਂ ਲਾ ਦੇਣੀ, ਆਟਾ ਚੱਕਿਆ ਪਿਆ। ਹਾਂ ਆ ਜਾ ਹੋਰ।
ਚਲੋ।
ਆਏ ਹਾਏ।
ਕਿੰਨਾ ਵੇਟ ਕਰਵਾਉਂਦਾ ਇਹ ਮੁੰਡਾ, ਕਦੇ ਟਾਈਮ ਤੇ ਨਹੀਂ ਆਇਆ।
ਕਿਵੇਂ ਆ ਹਰਪ੍ਰੀਤ?
ਡਰਾਈ ਦਿੱਤਾ ਸੀ। ਵਧੀਆ, ਤੂੰ ਦੱਸ ਕਿਵੇਂ ਆ?
ਠੀਕ ਆ ਮੈਂ ਤਾਂ।
ਨਾ ਪਹਿਲਾਂ ਮੈਨੂੰ ਐਂ ਦੱਸ, ਲੇਟ ਕਿਉਂ ਆਉਣਾ ਨਾ? ਹਰ ਵਾਰ ਮੈਨੂੰ ਪਹਿਲਾਂ ਬੁਲਾ ਕੇ ਮੈਨੂੰ ਵੇਟ ਕਰਨੀ ਪੈਂਦੀ ਆ।
ਉਹ ਯਾਰ ਕੰਮ ਜਿਹਾ ਸੀਗਾ।
ਹਾਂ, ਵੈਸੇ ਕੰਮ ਸੀਗਾ, ਕੀ ਕੰਮ ਸੀਗਾ?
ਮੈਨੂੰ ਕੰਮ ਸੀਗਾ ਕੋਈ, ਮੈਂ ਕਰਕੇ ਆਇਆ।
ਠੀਕ ਹੈ ਜੀ, ਸਾਰੇ ਕੰਮ ਨਾ ਤੁਹਾਨੂੰ ਦੇਤੇ ਰੱਬ ਨੇ, ਠੀਕ ਹੈ, ਹੋਰ ਦੂਜੇ ਤਾਂ ਵਿਹਲੇ ਆ।
ਹੂੰ।
ਹੋਰ?
ਹੂੰ।
ਹੋਰ ਸੁਣਾ।
ਬਸ ਕੁਛ ਨਹੀਂ, ਵਧੀਆ।
ਹੋਰ ਘਰ ਪਰਿਵਾਰ ਸਹੀ ਵਧੀਆ ਤੇਰਾ?
ਹਾਂ, ਸਾਰੇ ਵਧੀਆ ਮੇਰੇ ਤਾਂ ਘਰ ਪਰਿਵਾਰ।
ਜੱਸ ਤੰਗ ਤਾਂ ਨਹੀਂ ਕਰਦਾ ਤੈਨੂੰ?
ਲੈ, ਮੈਨੂੰ ਕੋ ਤੰਗ ਕਰੂ, ਠੀਕ ਹੈ।
ਅੱਛਾ।
ਹੂੰ।
ਹੋਰ?
ਆਹਾ ਓਏ, ਇਹ ਤਾਂ ਉਹੀ ਨਹੀਂ ਜਿਹਨੂੰ ਪਹਿਲਾਂ ਦੇਖਿਆ ਸੀ ਮੈਂ ਇੱਥੇ ਪਾਰਕ 'ਚ? ਲਾਡੀ ਦੀ ਭੈਣ ਆ ਇਹ ਤਾਂ। ਵਿਆਹ ਤੋਂ ਬਾਅਦ ਵੀ ਨੀ ਟਿਕਦੀ ਓਏ ਇਹ। ਕਮਾਲ ਹੀ ਹੋਈ ਪਈ ਆ ਲੋਕਾਂ ਦੀ ਯਾਰ। ਦੇਖ ਲਾ, ਉਹ ਫੇਰ ਬੈਠੀ ਆ ਮੁੰਡੇ ਜੇ ਨਾਲ। ਚੱਲ ਕੋਈ ਗੱਲ ਨਹੀਂ, ਕਰਦੇ ਆ ਜਾ ਕੇ ਲਾਡੀ ਨਾਲ ਗੱਲ।
ਵਧੀਆ ਨਿਕਲਿਆ ਹੋਇਆ, ਦੋ ਚਾਰ ਦਿਨ ਘਰੇ ਨਹੀਂ ਆਉਂਦਾ, ਸੁੱਖ ਦਾ ਸਾਹ ਆਊਗਾ ਮੈਨੂੰ ਤਾਂ। ਉਧਰੋਂ ਮੰਮੀ ਜੀ ਆ, ਉਹ ਸਾਰਾ ਦਿਨ ਸਿਰ ਖਾਂਦੀ ਰਹਿੰਦੀ ਆ।
ਹੂੰ।
ਇੱਕ ਗੱਲ ਤਾਂ ਵਧੀਆ, ਕੰਮ ਕਰਨਾ ਆਪ ਹੀ ਕਰਦੀ ਆ, ਮੈਨੂੰ ਨਹੀਂ ਕਰਨਾ ਪੈਂਦਾ। ਤੇ ਆਹ ਕਾਲਜ ਦੇ ਬਹਾਨੇ ਮੈਂ ਤਾਂ ਨਿਕਲ ਆਉਂਦੀ ਆ ਘਰੋਂ।
ਹੁਣ ਕਿੱਥੇ ਗਿਆ? ਪਹਿਲਾਂ ਤਾਂ ਜਾਂਦਾ ਨਹੀਂ, ਤੇਰਾ ਖਹਿੜਾ ਨਹੀਂ ਛੱਡਦਾ ਸੀ।
ਉਹ ਕੋਈ ਰਿਸ਼ਤੇਦਾਰੀ ਚ ਕੋਈ ਕੰਮ ਕਰਦਾ ਸੀਗਾ, ਉੱਥੇ ਗਿਆ।
ਅੱਛਾ, ਠੀਕ ਹੈ।
ਹੂੰ। ਵ- ਵਧੀਆ ਵਗ ਗਿਆ।
ਚੱਲ ਵਧੀਆ। ਹੂੰ, ਹੋਰ?
ਕੀ?
ਤੇਰੀ ਸੱਸ?
ਮੇਰੀ ਸੱਸ ਤਾਂ ਵਧੀਆ। ਕੀ ਹੋਇਆ ਤੈਨੂੰ ਅੱਜ, ਕਿਵੇਂ ਉਹਨਾਂ ਦਾ ਪੁੱਛੀ ਜਾਂਦਾ?
ਉਹ ਵੈਸੇ ਹੀ ਪੁੱਛਦਾ ਸੀ ਬਸ।
ਮੈਂ ਤਾਂ ਸੱਚੀ ਐਂ ਸੋਚਦੀ ਆ ਯਾਰ, ਕਦੋਂ ਉਹਨਾਂ ਤੋਂ ਖਹਿੜਾ ਛੁੱਟੂਗਾ ਤੇ ਕਦੋਂ ਆਪਣਾ ਵਿਆਹ ਹੋਊਗਾ।
ਹੂੰ।
ਮੈਨੂੰ ਤਾਂ ਨਾ ਐਂ ਹੋਇਆ ਪਿਆ, ਜਲਦੀ ਤੋਂ ਜਲਦੀ ਨਾ ਤੈਨੂੰ ਕੋਈ ਕੰਮ ਕਾਰ ਮਿਲ ਜੇ ਤੇ ਤੂੰ ਵਧੀਆ ਕਮਾਉਣ ਜੋਗਾ ਹੋ ਜੇ ਤੇ ਆਪਣਾ ਵਿਆਹ ਹੋ ਜੇ।
ਹਾਂ, ਉਹ ਤਾਂ ਕੋਈ ਨਹੀਂ, ਮੈਨੂੰ ਨਾ ਪੈਸੇ ਜੇ ਕੁਛ ਹੱਥ ਥੱਲੇ ਕਰ ਲੈਣ ਦੇ ਆਪਦੇ। ਵਿਆਹ ਵਿਆਹ ਤੋਂ ਬਾਅਦ ਤੈਨੂੰ ਪਤਾ ਪੈਸੇ ਜੁੜਦੇ ਨਹੀਂ ਬੰਦੇ ਤੋਂ।
ਕਿੰਨਾ ਟਾਈਮ ਹੋ ਗਿਆ ਤੈਨੂੰ ਇਹੀ ਗੱਲ ਕਹਿੰਦੇ ਨੂੰ। ਇਹ ਗੱਲ ਮੈਂ ਪਹਿਲੇ ਤੋਂ ਸੁਣਦੀ ਆਈ ਹਾਂ ਤੇ ਮੇਰਾ ਵਿਆਹ ਵੀ ਕਰਤਾ ਮੇਰੇ ਘਰਦਿਆਂ ਨੇ, ਤੈਨੂੰ ਪਤਾ ਨਾ। ਹੁਣ ਕਿੰਨਾ ਕੁ ਟਾਈਮ ਲੱਗੂਗਾ? ਮੈਨੂੰ ਕੋਈ ਟਾਈਮ ਦੇ ਦੇ ਵੀ ਹਾਂ ਵੀ ਮੈਨੂੰ ਇੰਨਾ ਟਾਈਮ ਲੱਗੂ, ਮਹੀਨੇ, ਦੋ ਮਹੀਨੇ, ਤਿੰਨ ਮਹੀਨੇ, ਕੁਛ ਤਾਂ ਦੱਸ।
ਹਾਂ, ਤੂੰ ਮੇਰੇ ਬਾਰੇ ਘਰੇ ਗੱਲ ਤਾਂ ਕਰੀ ਨਹੀਂ, ਫਿਰ ਵਿਆਹ ਤੇਰਾ ਕਰਨਾ ਹੀ ਸੀ।
ਹੂੰ, ਤੇਰੇ ਬਾਰੇ ਗੱਲ ਨਹੀਂ ਕੀਤੀ।
ਹੂੰ।
ਮੈਂ ਤਾਂ ਨਹੀਂ ਕੀਤੀ, ਕਿਸੇ ਹੋਰ ਨੇ ਜਾ ਕੇ ਕਰਤੀ ਸੀ ਗੱਲ ਤੇ ਉਹਦੇ ਤੋਂ ਛਿੱਤਰ ਖਾ ਲਈ ਸੀ ਮੈਂ ਵੀਰੇ ਤੋਂ ਆਪਦੇ ਤੋਂ, ਤੇ ਉਹਦੇ ਕਰਕੇ ਮੇਰਾ ਵਿਆਹ ਕਰਤਾ ਇਹਨਾਂ ਨੇ।
ਚੱਲ ਉੱਥੇ ਖੁਸ਼ ਹੋਏਂਗੀ ਹੁਣ ਤੂੰ।
ਹਾਏ ਓਏ, ਜੇ ਮੈਂ ਖੁਸ਼ ਹੁੰਦੀ ਮੈਂ ਤੇਰੇ ਨਾਲ ਵਿਆਹ ਦੀਆਂ ਗੱਲਾਂ ਕਿਉਂ ਕਰਦੀ ਤੇ ਉਹਦੇ ਤੋਂ ਤਲਾਕ ਕਿਉਂ ਲੈਣਾ ਸੀਗਾ, ਮੈਂ ਦੱਸੀ?
ਹੂੰ। ਦੇਖ ਲੈ ਹਰਪ੍ਰੀਤ, ਬਾਕੀ ਤਾਂ ਤੇਰੀ ਮਰਜ਼ੀ ਹੈ ਹਨਾ, ਮੈਨੂੰ ਹਜੇ ਨਾ ਟਾਈਮ ਲੱਗੂਗਾ ਥੋੜਾ ਜਿਹਾ।
ਚਲ ਕੋਈ ਗੱਲ ਨਹੀਂ, ਜਿੱਥੇ ਇੰਨਾ ਟਾਈਮ ਉੱਥੇ ਆ ਮਹੀਨਾ ਦੋ ਮਹੀਨਾ ਹੋਰ ਵੇਟ ਕਰ ਲੈਣੀ ਆ ਮੈਂ।
ਹੂੰ।
ਜਿੱਦਣੀ ਤੂੰ ਮੈਨੂੰ ਕਹਿ ਤਾ ਨਾ ਵੀ ਮੈਂ ਵਿਆਹ ਕਰਾਉਣਾ ਹਰਪ੍ਰੀਤ ਤੇਰੇ ਨਾਲ, ਮੈਂ ਤਾਂ ਉਦੋਂ ਹੀ ਜਸਟ ਤਲਾਕ ਲੈ ਲੂੰਗੀ।
ਤਲਾਕ ਦੀ ਹਜੇ ਨਾ ਗੱਲ ਕਰੀ ਹਰਪ੍ਰੀਤ, ਤੈਨੂੰ ਪਤਾ ਤਾਂ ਹੈ ਵੀ ਮੰਮੀ ਦੀ ਜ਼ਿੰਮੇਵਾਰੀ ਮੇਰੇ ਤੇ ਆ ਤੇ ਵਿਆਹ ਤੋਂ ਬਾਅਦ ਫਿਰ ਤੇਰੀ ਜ਼ਿੰਮੇਵਾਰੀ ਮੇਰੇ ਤੇ ਆ। ਹਜੇ ਮੈਨੂੰ ਨਾ ਆਪਦੇ ਪੈਰਾਂ ਤੇ ਸਟੈਂਡ ਹੋ ਜਾਣ ਦੇ, ਫਿਰ ਉਸ ਤੋਂ ਬਾਅਦ ਆਪਾਂ ਆਪੇ ਵਿਆਹ ਕਰਾ ਲਾਂਗੇ।
ਹਾਂ, ਮੈਂ ਤਾਂ ਕਹਿੰਦੀ ਛੇਤੀ ਛੇਤੀ ਕੰਮ ਮਿਲ ਜੇ, ਤੁਸੀਂ ਆਪਦੇ ਪੈਰਾਂ ਤੇ ਸਟੈਂਡ ਹੋ ਜਾਓ। ਉਹ ਸੱਚ, ਮੈਂ ਤਾਂ ਨਾ ਗੱਲਾਂ 'ਚ ਭੁੱਲ ਹੀ ਗਈ, ਆਂਟੀ ਕਿਵੇਂ ਆ?
ਮੰਮੀ ਹੁਣ ਠੀਕ ਆ ਵੈਸੇ, ਅੱਗੇ ਨਾਲੋਂ ਕਾਫੀ ਠੀਕ ਆ ਸਿਹਤ ਉਹਨਾਂ ਦੀ, ਹੁਣ ਤਾਂ ਛੁੱਟੀ ਮਿਲ ਗਈ ਉਹਨਾਂ ਨੂੰ, ਘਰੇ ਵੀ ਲੈ ਆਏ।
ਹਾਂ, ਚਲ ਸ਼ੁਕਰ ਆ ਵਧੀਆ ਛੁੱਟੀ ਮਿਲ ਗਈ। ਤੇ ਧਿਆਨ ਰੱਖਿਆ ਕਰ, ਦਵਾਈ ਬੂਟੀ ਟਾਈਮ ਤੇ ਦੇ ਦਿਆ ਕਰ।
ਹਮ। ਹਾਂ, ਦਵਾਈ ਦੇ ਕੇ ਆਇਆ ਸੀ ਮੰਮੀ ਨੂੰ, ਤਾਂ ਹੀ ਮੈਂ ਲੇਟ ਹੋ ਗਿਆ ਨਾ, ਕੰਮ ਜਿਹਾ ਇੱਕ ਹੋਰ ਸੀਗਾ, ਮੈਂ ਉਹ ਵੀ ਕਰਕੇ ਆਇਆ ਸੀਗਾ।
ਅਮ, ਅੱਛਾ।
ਤੇ ਹੁਣ ਐਂ ਦੱਸ, ਕੁਝ ਖਾਣ ਪੀਣ ਚੱਲਣਾ ਕਿ ਕਲਾਸ ਲਾਉਣੀ ਆ?
ਉਹ ਕਲਾਸ ਤਾਂ ਦੇਖ ਮੈਂ ਰੋਜ਼ ਹੀ ਲਾਉਣੀ ਆ।
ਹਮ।
ਆਪਾਂ ਨਾਲੇ ਕੁਝ ਖਾ ਪੀ ਕੇ ਆਉਂਦੇ ਹਾਂ, ਨਾਲੇ ਮੂਵੀ ਵੇਖ ਕੇ ਆਈਏ।
ਚੱਲ।
ਚੱਲ।
ਹਾਂ ਚੱਲ।
ਉਹ ਕੀ ਹਾਲ ਆ ਬਈ?
ਬਸ ਠੀਕ ਆ।
ਉਹ ਗੱਲ ਤਾਂ ਸੁਣ ਬਈ ਇੱਕ ਵਾਰੀ। ਕਮਾਲ ਦੀ ਗੱਲ ਆ ਯਾਰ, ਇਹ ਗੱਲ ਹੀ ਨਹੀਂ ਸੁਣਦਾ।
ਆ ਜਾਂਦੇ ਆ ਸਾਲੇ ਮੱਥਾ ਮਾਰਨ।
ਉਹ ਬਈ ਗੱਲ ਤਾਂ ਸੁਣ ਇੱਕ ਵਾਰੀ। ਕੀ ਹਾਲ ਆ ਬਈ?
ਕੀ ਆ?
ਕਮਾਲ ਦੀ ਗੱਲ ਆ, ਮੈਂ ਬਾਜਾਂ ਮਾਰੀ ਜਾਂਦਾ ਯਾਰ, ਬਈ ਗੱਲ ਹੀ ਨਹੀਂ ਸੁਣਦਾ ਤੂੰ ਤਾਂ।
ਠੀਕ ਆ। ਕੰਮ ਚੱਲਿਆ ਮੈਂ, ਤੂੰ ਬਾਜਾਂ ਮਾਰੀ ਜਾਂਦਾ, ਮੇਰਾ ਕੰਮ ਬਣੇ ਚਾਹੇ ਨਾ ਬਣੇ ਅੱਗੇ।
ਉਹ ਬਈ ਇੱਕ ਵਾਰੀ ਬੰਦਾ ਗੱਲ ਤਾਂ ਸੁਣ ਲੇ, ਮੈਂ ਤੇਰੇ ਭਲੇ ਲਈ ਗੱਲ ਹੀ ਕਹਿਣਾਗਾ।
ਕੀ ਗੱਲ ਕਰਨੀ ਹੈ? ਇੱਧਰ ਸਾਈਡ ਤੇ ਹੋ ਜਾ। ਹਾਂ ਦੱਸ, ਕੀ ਮੇਰੇ ਭਲੇ ਦੀ ਗੱਲ ਕਰਨੀ ਹੈ?
ਮੈਂ ਤਾਂ ਇੱਕ ਜ਼ਰੂਰੀ ਗੱਲ ਕਰਨੀ ਸੀ ਬਈ ਤੇਰੇ ਨਾਲ।
ਦੱਸ
ਮੈਂ ਤਾਂ ਐਂ ਕਹਿੰਦਾ, ਮੈਂ ਦੇਖ ਲੈ ਯਾਰ, ਅੱਜ ਕੱਲ ਦੀਆਂ ਕੁੜੀਆਂ ਦਾ ਜਮੀ ਸਰਿਆ ਪਿਆ ਹਨਾ, ਵਿਆਹ ਕਰਾ ਕੇ ਵੀ ਨਹੀਂ ਟਿਕਦੀਆਂ ਯਾਰ।
ਕੀ ਹੋ ਗਿਆ? ਕੀ ਹੋ ਗਿਆ ਹੁਣ? ਹੈ ਤੂੰ ਲੈਣਾ ਕੀ ਹੈ ਯਾਰ? ਤੂੰ ਇਹਨਾਂ ਕਿ ਤੂੰ ਸਮਾਜ ਸੇਵੀ ਹੈ? ਤੂੰ ਹਰੇਕ ਘਰ ਦੇ ਵਿੱਚ ਝਾਤ ਮਾਰਦਾ। ਦੱਸ
ਮੈਂ ਤਾਂ ਤੇਰੇ ਭਲੇ ਦੀ ਗੱਲ ਹੀ ਕਰਦਾ ਬਈ।
ਮੇਰੇ ਭਲੇ ਦੀ ਕੀ ਗੱਲ ਕਰਦਾ? ਹੁਣ ਕੀ ਗੱਲ ਹੋ ਗਈ? ਤੂੰ ਦੱਸ। ਤੂੰ ਕੁੜੀ ਦੀ ਗੱਲ ਕਹੀ, ਕੁੜੀ ਤੇਰੀ ਗੱਲ ਮੰਨ ਕੇ ਕੁੜੀ ਦਾ ਵਿਆਹ ਕਰਤਾ, ਠੀਕ ਹੈ? ਹੁਣ ਹੋਰ ਦੱਸ ਕੀ ਯਕੀਨ ਕਰਾਂ?
ਦੇਖ ਲੈ ਬਈ, ਗੁੱਸਾ ਤਾਂ ਨਾ ਕਰੀ, ਦੇਖ ਲੈ ਉਦਣ ਵੀ ਤੂੰ ਭੈੜੀ ਕਰਦਾ ਮੇਰੇ ਨਾਲ, ਅੰਦਰੋਂ ਗੇਟ ਲਾ ਲੈਣਾ ਤੂੰ ਤਾਂ।
ਹਾਂ ਫਿਰ ਦੱਸ ਗੱਲ ਕੀ ਹੈ? ਜੇ ਗੱਲ ਗਲਤ ਕਰੇਗਾ ਤਾਂ ਗੇਟ ਵੀ ਲੱਗੂਗਾ, ਕੁੱਟ ਵੀ ਪਊਗੀ।
ਮੈਂ ਤਾਂ ਤੇਰੇ ਭਲੇ ਦੀ ਗੱਲ ਹੀ ਕਰਦਾ ਹੁੰਦਾ ਬਈ, ਮੈਂ ਗਲਤ ਕੀ ਕਰਨੀ ਆ? ਅੱਜ ਕੱਲ ਭਲਾਈ ਦਾ ਵੀ ਜ਼ਮਾਨਾ ਹੈ ਨਹੀਂ ਯਾਰ।
ਕੀ ਜ਼ਮਾਨਾ ਐ? ਨਹੀਂ ਗੱਲ ਗੋਲ ਨਾ ਕਰ ਯਾਰ, ਜਿਹੜੀ ਗੱਲ ਕਰਨੀ ਮੇਰਾ ਟਾਈਮ ਨਾ ਖਰਾਬ ਕਰ, ਮੈਂ ਕੰਮ ਜਾਣਾਗਾ। ਗੱਲ ਦੱਸ, ਗੱਲ ਕੀ ਹੈ?
ਦੇਖ ਬਈ, ਲੱਗਦੀ ਤਾਂ ਮੇਰੀ ਵੀ ਭੈਣ ਹੀ ਆ, ਠੀਕ ਹੈ ਨਾ?
ਹਾਂ।
ਮੈਂ ਤਾਂ ਭੈਣ ਹੋਣ ਦੇ ਨਾਤੇ ਹੀ ਕਹਿਣਾਗਾ ਵੀ ਉਹ ਮੁੰਡੇ ਜੇ ਨਾਲ ਫੇਰ ਬੈਠੀ ਸੀ ਕੱਲ।
ਕੌਣ?
ਕੁੜੀ ਆਪਣੇ ਵਾਲੀ ਭੈਣ।
ਨਾ ਨਾ ਮਾਰੂੰ ਤੇਰੇ ਥਾਪੜਾ, ਉਹਦਾ ਵਿਆਹ ਹੋ ਗਿਆ, ਉਹ ਆਪਦੇ ਪਿੰਡ ਆ। ਐਵੇਂ ਗੱਲਾਂ ਜਿਹੀਆਂ ਨਾ ਬਣਾ, ਮੈਨੂੰ ਗ- ਗੁੱਸਾ ਨਾ ਦਵਾ।
ਮੈਂ ਕਿਹਾ ਸੀ ਨਾ ਬਈ ਤੈਨੂੰ, ਮੈਂ ਕਿਹਾ ਸੀ ਨਾ ਤੈਨੂੰ, ਨਹੀਂ ਯਕੀਨ ਕਰਨਾ ਤੂੰ ਮੇਰੇ ਤੇ।
ਹਾਂ,
ਦੇਖ ਲੈ ਉਦੋਂ ਵੀ ਮੈਂ ਗੱਲ ਕਹੀ, ਤੂੰ ਯਕੀਨ ਨਹੀਂ ਕੀਤਾ, ਸੱਚ ਨਿਕਲੀ ਨਾ। ਉਹੀ ਗੱਲ ਹੋ ਜੂਗੀ, ਦੇਖ ਲੈ ਅੱਗੇ ਤੇਰੀ ਮਰਜ਼ੀ ਆ। ਪਾਰਕ 'ਚ ਬੈਠੀ ਸੀ ਉੱਥੇ।
ਕੀ ਕੀ ਪ੍ਰੂਫ ਆ ਤੇਰੇ ਕੋਲੇ?
ਪ੍ਰੂਫ ਬਈ ਪਹਿਲਾਂ ਤੈਨੂੰ ਦਿਖਾਇਆ ਨਹੀਂ ਸੀ ਪ੍ਰੂਫ?
ਪਹਿਲਾਂ ਦਿਖਾਇਆ ਸੀ। ਹਾਂ, ਹੁਣ ਕੀ ਪ੍ਰੂਫ ਆ ਤੇਰੇ ਕੋਲੇ ਵੀ ਤੂੰ ਸੱਚ ਬੋਲਦਾ?
ਮੈਂ ਸੱਚ ਹੀ ਬੋਲਦਾ ਬਈ, ਮੈਂ ਝੂਠ ਕਿਉਂ ਕਹੂੰਗਾ?
ਹਾਂ, ਮੇਰੀ ਗੱਲ ਸੁਣ ਲੈ, ਜੇ ਕਿਤੇ ਤੇਰੀ ਗੱਲ ਦੇ ਵਿੱਚੋਂ ਮਾੜੀ ਜਿਹੀ ਵੀ ਉੱਚ ਨੀਚ ਨਿਕਲ ਗਈ ਨਾ, ਫਿਰ ਹਿਸਾਬ ਲਾ ਲਈ ਤੇਰੇ ਨਾਲ ਬਣੂਗਾ ਕੀ ਪੁੱਤ, ਠੀਕ ਹੈ ਨਾ?
ਮੈਨੂੰ ਕੀ ਲੋੜ ਹੈ ਝੂਠ ਬੋਲਣ ਦੀ? ਹਾਂ ਬਈ, ਜਿਵੇਂ ਜਿਵੇਂ ਤੂੰ ਕਹਿਣਾ ਉਵੇਂ ਹੀ ਕਰ ਲਾਂਗੇ ਬਸ।
ਮੈਨੂੰ ਤੇਰਾ ਘਰ ਵੀ ਪਤਾ, ਸਾਰਾ ਕੁਝ ਹੀ ਪਤਾ।
ਬਟ ਬਈ ਆਪਾਂ ਭਰਾ ਆ ਗਏ, ਤੂੰ ਤਾਂ ਗੁੱਸਾ ਕਰਦਾ ਮੇਰੀ ਗੱਲ ਦਾ।
ਮੈਂ ਜਾ ਕੇ ਘਰੇ ਗ- ਨਹੀਂ ਨਹੀਂ, ਤੂੰ ਤਾਂ ਮੇਰੇ ਕੋਲ ਗੱਲ ਦੱਸਤੀ, ਇਹ ਗੱਲ ਹੁਣ ਮੈਂ ਘਰੇ ਤਰੀਕੇ ਨਾਲ ਕਰੂੰਗਾ ਜਾ ਕੇ, ਆਪਦੇ ਤਰੀਕੇ ਨਾਲ, ਠੀਕ ਹੈ?
ਹਾਂ ਕੋਈ ਗੱਲ ਨਹੀਂ ਬਈ, ਠੀਕ ਹੈ ਬਈ।
ਜੇ ਕਿਤੇ ਗੱਲ ਦੇ ਵਿੱਚ ਮੈਂ ਤੈਨੂੰ ਦੱਸਤਾ ਕੋਈ ਗੱਲ ਨਿਕਲ ਗਈ, ਜੇ ਮੇਰੀ ਭੈਣ ਘਰੇ ਬੈਠੀ ਹੋਈ ਆਪਦੇ, ਤੂੰ ਕਹਿੰਦਾ ਪਾ- ਅੱਜ ਦੀ ਗੱਲ ਹੈ ਨਾ ਇਹ।
ਹਾਂ ਬਈ ਅੱਜ ਦੀ ਗੱਲ ਹੀ ਆ, ਦੋ ਘੰਟੇ ਪਹਿਲਾਂ ਦੀ ਗੱਲ ਹੀ ਆ। ਨਾਲੇ ਇੱਕ ਗੱਲ ਹੋਰ ਸੁਣ ਲੈ, ਪਹਿਲਾਂ ਤਾਂ ਇੱਕ ਪਿੰਡ 'ਚ ਬੇਇੱਜ਼ਤੀ ਹੋਈ ਸੀ, ਹੁਣ ਦੋਨੇ ਪਿੰਡਾਂ 'ਚ ਹੋਊਗੀ।
ਬੇਇੱਜ਼ਤੀ ਤਾਂ ਚੱਲ ਜਿਹੜੀ ਹੋਊਗੀ ਹੋਊਗੀ, ਉਹ ਮੈਂ ਆਪਦੇ ਆਪ ਦੇਖ ਲੂੰਗਾ, ਠੀਕ ਹੈ? ਕੋਈ ਗੱਲ ਨਹੀਂ, ਤੇਰਾ ਧੰਨਵਾਦ। ਜੇ ਕਿਤੇ ਗੱਲ ਸੱਚ ਹੋਈ ਫਿਰ ਤਾਂ ਤੇਰਾ ਧੰਨਵਾਦ ਹੀ ਆ, ਤੇ ਜੇ ਕਿਤੇ ਝੂਠ ਹੋਈ ਫਿਰ ਤੂੰ ਐਂ ਸਮਝ ਲਈ, ਜਿਹੜਾ ਤੂੰ ਆ ਹੇਲੀਆਂ ਦਿੰਦਾ ਨਾ ਲੋਕਾਂ ਦੇ ਘਰਾਂ ਦੇ ਵਿੱਚ ਜਾਨਾ, ਕਿਤੇ ਗਲੀਆਂ ਦੇ ਵਿੱਚ ਗੇੜੇ ਮਾਰਾਂ ਤੁਰਿਆ ਫਿਰਦਾ, ਤੇਰੀਆਂ ਲੱਤਾਂ ਮੈਂ ਤੋੜੂੰਗਾ, ਤੈਨੂੰ ਮੈਂ ਸਹੀ ਗੱਲ ਦੱਸ, ਠੀਕ ਹੈ?
ਬਈ ਜੇ ਮਰਜ਼ੀ ਕਰ ਲਈ ਬਈ, ਮੈਨੂੰ ਗਲਤ ਕਹਿਣ ਦੀ ਕੀ ਲੋੜ ਆ?
ਤੇ ਤੇਰੀ ਜ਼ਬਾਨ ਪਲਾਸ ਦੇ ਨਾਲ ਮੈਂ ਖਿੱਚੂਗਾ ਜਿਹੜੀਆਂ ਤੂੰ ਗੱਲਾਂ ਬਣਾਉਣਾ ਲੋਕਾਂ ਦੀ।
ਨਹੀਂ ਨਹੀਂ ਕੋਈ ਗੱਲ ਨਹੀਂ ਬਈ, ਮੈਨੂੰ ਝੂਠ ਬੋਲਣ ਦੀ ਕੀ ਲੋੜ ਆ ਬਈ?
ਹਾਂ
ਆਪਾਂ ਤਾਂ ਸੱਚ ਬੋਲਦੇ ਆ, ਜਿਹੜੀ ਗੱਲ ਆ ਉਹੀ ਕਰਦੇ ਆ ਆਪਾਂ ਤਾਂ। ਵਧੀਆ ਰਹੇਗਾ ਬਈ, ਸਮਝਾ ਲਾ ਹੁਣ ਵੀ।
ਸੱਚ ਬੋਲ। ਕੋਈ ਗੱਲ ਨਹੀਂ, ਮੈਂ ਕਰਦਾ ਗੱਲ, ਠੀਕ ਹੈ?
ਕੋਈ ਫਾਇਦਾ ਨਹੀਂ ਇਹ ਕੰਮਾਂ 'ਚ, ਵਿਆਹ ਹੋ ਗਿਆ ਹੁਣ, ਉਹਨੂੰ ਕਿਹਾ ਆਪਦਾ ਘਰ ਵਸਾ ਲਾ।
ਐਵੇਂ ਵਸਾ ਲੂਗੀ ਉਹ।
ਚੱਲ ਠੀਕ ਆ ਬਈ, ਚੱਲਦਾ ਫਿਰ ਮੈਂ ਤਾਂ।
ਠੀਕ ਹੈ ਨਾਲੇ ਨਾ।
ਮੇਰੇ ਸਾਲੇ ਜਿਉਣ ਨਹੀਂ ਦਿੰਦੇ, ਕਮਾਲ ਹੋ ਗਈ ਆ। ਉਹ ਹਜੇ ਵੀ ਨਹੀਂ ਹਟੀ, ਘਰੇ ਜਾ ਕੇ ਕਰਦਾ ਗੱਲ।
ਅੰਦਰੋਂ ਤਾਂ ਹੋ ਗਈ ਸਾਰੀ ਸਾਫ ਸਫਾਈ, ਹੁਣ ਆ ਕੱਪੜੇ ਜੇ ਜਿਹੜੇ ਹੈਗੇ ਆ ਧੋ ਹੀ ਦੇਵਾਂ, ਫਿਰ ਆਏ ਨਹੀਂ ਪਤਾ ਲਾਈਟ ਵਗ ਜੇ, ਨਿਬੜ ਜੂ ਪਰੇ ਕੱਪੜਿਆਂ ਨਾਲ। ਹੈ ਵੀ ਬਾਹਲੇ ਅੱਜ ਤਾਂ। ਹਰਪ੍ਰੀਤ ਵੀ ਨਹੀਂ ਆਈ, ਨਹੀਂ ਉਹਨੂੰ ਨਾਲ ਲਾ ਕੇ ਧੋ ਲੈਂਦੀ। ਹਾਂ ਜੀ।
ਕੀ ਹੋ ਗਿਆ ਮੰਮੀ, ਇੰਨਾ ਕੱਪੜੇ ਕੱਢ ਰੱਖੇ ਆ?
ਪੁੱਤ ਸਫਾਈ ਕਰੀ ਸੀ ਅੰਦਰੋਂ।
ਮੈਨੂੰ ਲੱਗਦਾ ਲੈ ਤੁਸੀਂ ਇਕੱਲੇ ਨਹੀਂ ਸਫਾਈ ਕਰਤੀ, ਮੈਂ ਕਰਵਾ ਦਿੰਦੀ ਸਫਾਈਆਂ ਤਾਂ ਛੁੱਟੀਆਂ ਮਿਲ ਜਾਂਦੀਆਂ ਹੁਣ ਮੈਨੂੰ ਕਾਲਜ ਚੋਂ।
ਘੰਟਾ ਕੁ ਨਾ ਇੱਥੇ ਇਹਨਾਂ ਦੇ ਸਾਹਮਣੇ ਦੇ ਆਈ ਸੀ ਕੰਮ ਵਾਲੀ, ਉਹਨੂੰ ਲਾ ਲਿਆ ਸੀ ਨਾਲ ਮੈਂ।
ਅੱਛਾ ਅੱਛਾ ਅੱਛਾ।
ਮੈਂ ਆਖਿਆ ਤੂੰ ਮੇਰੇ ਨਾਲ ਵੀ ਕਰਾ ਜਾ, ਉਹ ਅੰਦਰ ਬਾਹਰ ਜੇ ਤਾਂ ਕਰਾ ਗਈ ਲੋਟ ਕੱਪੜੇ ਕੁੱਪੜੇ। ਹੁਣ ਮੈਂ ਆਖਿਆ ਚੱਲ ਮੈਂ ਧੋ ਲੂੰਗੀ, ਨਹੀਂ ਉਹ ਨਹੀਂ ਮੈਂ ਕੱਲ ਨੂੰ ਆ ਜੂ।
ਹੂੰ ਤੁਸੀਂ ਤਾਂ ਸਾਰੀ ਅਲਮਾਰੀ ਖਾਲੀ ਕਰ ਲਈ ਮੈਨੂੰ ਤਾਂ ਲੱਗਦਾ ਮੰਮੀ।
ਬਸ ਆਈ ਆ। ਤੇ ਤੂੰ ਇੰਨੀ ਲੇਟ ਹੋ ਗਈ ਅੱਜ?
ਓਹੋ ਮੰਮੀ, ਉਹ ਨਾ ਐਕਸਟਰਾ ਕਲਾਸਿਸ ਸੀ ਅੱਜ, ਤਾਂ ਕਰਕੇ ਲੇਟ ਹੋ ਗਈ।
ਓਹੋ ਪੁੱਤ, ਤੇ ਤੂੰ ਉਹਨਾਂ ਨੂੰ ਕਹਿ ਦੇਣਾ ਸੀਗਾ ਵੀ ਭਾਈ ਮੈਂ ਘਰੇ ਜਾਣਾਗਾ, ਤੇ ਕੱਲ ਨੂੰ ਪੜ ਲੈਂਦੀ ਉਹ ਜਿਹੜਾ ਕੋਈ ਉਹ ਸੀ।
ਲੈ ਹੁਣ ਮੈਂ ਮੰਮੀ ਹੁਣ ਸਰਾਂ ਨੂੰ ਕਿਵੇਂ ਕਿਹਾ ਜਾਂਦਾ, ਹੁਣ ਤੁਹਾਨੂੰ ਵੀ ਪਤਾ, ਉਹਨਾਂ ਨੂੰ ਜਵਾਬ ਥੋੜੀ ਦਿੱਤਾ ਜਾਂਦਾ।
ਲੈ ਪੁੱਤ ਬਾਹਲੀ ਲੇਟ ਆ, ਮੈਨੂੰ ਤਾਂ ਫਿਕਰ ਵੜ ਵੜ ਖਾਈ ਗਿਆ, ਨਹੀਂ ਤਾਂ ਹੁਣ ਨੂੰ ਮੈਂ ਕੱਪੜੇ ਵੀ ਧੋ ਦਿੰਦੀ।
ਲੈ ਮੰਮੀ ਤੁਸੀਂ ਤਾਂ ਨਾ ਐਵੇਂ ਫਿਕਰ ਕਰੀ ਜਾਂਦੇ ਰਹਿੰਦੇ ਹੋ। ਹੁਣ ਕਾਲਜ ਗਈ ਸੀ, ਲੇਟ ਹੋ ਜਾਂਦਾ ਕਈ ਵਾਰ ਮੰਮੀ, ਤੇ ਕੁਛ ਆਉਂਦੇ ਹੋਏ ਟ੍ਰੈਫਿਕ ਜ਼ਿਆਦਾ ਸੀਗਾ ਤਾਂ ਕਰਕੇ ਲੇਟ ਹੋ ਗਈ।
ਚੱਲ ਕੋਈ ਨਹੀਂ। ਤੇ ਅਹ, ਜੱਸ ਦਾ ਫੋਨ ਨਹੀਂ ਆਇਆ ਤੇਰੇ ਕੋਲੇ?
ਅ, ਨਾ ਮੇਰੇ ਕੋਲ ਤਾਂ ਆਇਆ ਹੀ ਨਹੀਂ ਉਹਨਾਂ ਦਾ ਫੋਨ।
ਕੀ ਗੱਲ, ਕਾਹਤੋਂ ਨਹੀਂ ਫੋਨ ਕਰਿਆ ਫਿਰ ਉਹਨੇ?
ਮੈਨੂੰ ਕੀ ਪਤਾ ਮੰਮੀ ਜੀ, ਤੁਹਾਡੀ ਗੱਲ ਨਹੀਂ ਹੋਈ?
ਨਾ ਮੇਰੇ ਕੋਲੇ ਵੀ ਨਹੀਂ ਆਇਆ। ਚੱਲ ਤੂੰ ਚੱਲ ਵੜ ਅੰਦਰ, ਪੀ ਲੈ ਚਾਹ ਪਾਣੀ, ਰੋਟੀ ਖਾਣੀ ਹੈ ਰੋਟੀ ਖਾ ਲਾ, ਤੇ ਮੈਂ ਆਉਣੀ ਆ ਕੱਪੜੇ ਦੋ ਕੁ ਮਸ਼ੀਨ ਚ ਪਾਈ ਆਉਣੀ ਹੈਗੀ, ਹੌਲੀ ਹੌਲੀ ਧੋਤੇ ਜਾਣਗੇ।
ਹਾਂ ਹਾਂ ਮੰਮੀ ਕੋਈ ਗੱਲ ਨਹੀਂ। ਨਹੀਂ ਮੈਂ ਥੋੜਾ ਖਾ ਪੀ ਲਾਂ, ਫਿਰ ਮੈਂ ਧੋ ਲੂੰਗੀ, ਤੁਸੀਂ ਵੀ ਆ ਜਿਓ ਅੰਦਰ।
ਹਾਂ ਕੋਈ ਨਹੀਂ, ਜਿੰਨੇ ਕ ਧੋਤੇ ਜਾਂਦੇ ਧੋਣੇ, ਫਿਰ ਆਪਾਂ ਰਲ ਮਿਲ ਕੇ ਧੋ ਲਾਂਗੇ ਦੋਨੇ।
ਚੰਗਾ ਮੰਮੀ, ਆ ਜਾਓ ਫਿਰ ਅੰਦਰ।
ਹਾਂ ਤੇ ਜੱਸ ਨੂੰ ਫੋਨ ਕਰ ਲਾ, ਪੁੱਛ ਲਾ ਵੀ ਕਦੋਂ ਕੁ ਕਿਵੇਂ ਕੁਛ ਅੱਜ ਆਇਆ ਏ ਉਧਰ ਜਿੱਧਰ ਗਏ ਸੀ।
ਹਾਂ ਕੋਈ ਗੱਲ ਨਹੀਂ, ਕਰ ਲੈਣੀ ਆ ਫੋਨ।
ਹਾਂ ਪੁੱਛ ਲਾ ਜਾ, ਨਿਆਣੀ ਆ ਨਾ ਕਿ ਮੇਰੀ ਆ ਹੋਰ ਕਲਾਸ ਕਲੂਸ ਕੋਣ ਕੀ ਕਹਿੰਦੀ, ਮੈਨੂੰ ਤਾਂ ਕਹਿਣਾ ਵੀ ਨਹੀਂ ਆਉਂਦਾ ਅੱਗ ਲਾਉਣਾ ਕੀ ਹੁੰਦਾ ਹੈਗਾ। ਤੇ ਆਏ ਨਹੀਂ ਆਖਿਆ ਉਹਨਾਂ ਨੂੰ ਵੀ ਮੈਨੂੰ ਘਰੇ ਵਗ ਜਾਣ ਦੇ। ਚੱਲ ਪਾਵਾਂ ਕੱਪੜੇ ਮੈਂ ਵੀ ਮਸ਼ੀਨ 'ਚ।
ਕੀ ਕਰੀ ਜਾਨੀ ਐ ਤੂੰ?
ਮੈਂ ਪੋਚਾ ਲਾਉਂਦੀ ਸੀ, ਪੋਚਾ ਇਹ ਬਾਲਾ ਹੀ ਖਰਾਬ ਕਰ ਰੱਖਿਆ ਪਤਾ ਨਹੀਂ।
ਇਹ ਪੋਚਾ ਤਾਂ ਆਈ ਐ, ਤੂੰ ਪੋਚਾ ਨਾ ਲਾ, ਮੈਂ ਤਾਂ ਕਹਿੰਦੀ ਹਾਂ ਪਾਈਪ ਲਾ ਲੈ, ਤੇ ਤੂੰ ਪਾਈਪ ਮਾਰ ਦੇ ਮਗਰ ਮੈਂ ਸਟੈਂਡ ਪੋਚਾ ਜਿਹਾ ਮਾਰ ਦੂੰਗੀ।
ਬਾਹਲਾ ਚਿੱਕੜ ਹੋ ਜੂਗਾ।
ਚਿੱਕੜ ਤਾਂ ਹੋ ਜੂ ਪੁੱਤ, ਰੇਤਾ ਵਾਲਾ ਹੈ।
ਹੋਰ ਕੀ ਆ, ਉਹਦੇ ਮੇਰਾ ਧੋਤਾ ਹੀ ਨਹੀਂ ਪੋਚਾ ਨਾ, ਐਂ ਮਾਰੀ ਮੁਰੀ ਗਏ।
ਹਾਂ, ਮੈਂ ਆ ਮੰਜਾ ਜਿਹਾ ਚੱਕਦਾ ਪਰੇ। ਮਾਰੀ ਕੀ ਗਏ, ਤੈਨੂੰ ਪਤਾ ਹੀ ਐ ਮੈਥੋਂ ਕਿਹੜੇ ਕੰਮ ਹੁੰਦੇ ਨੇ।
ਹੋਰ ਧੁੱਪ ਆਈ ਪਈ, ਮੰਜਾ ਤਾਂ ਚੱਕ ਦੇ।
ਹਾਂ,
ਨਾ ਨਾ ਚੱਕ ਨਾ ਮੰਜਾ, ਨਾ ਚੱਕ, ਮੈਂ ਰੱਖ ਇੱਥੇ ਮੰਜਾ, ਰੱਖ ਰੱਖ, ਗੱਲ ਕਰਨੀ ਆ ਮੈਂ, ਰੱਖ।
ਕੀ ਹੋ ਗਿਆ ਤੈਨੂੰ? ਤਪਿਆ ਤਪਾਈ ਆਉਣਾ ਜਦੋਂ ਆਉਣਾ, ਕੀ ਗੱਲ ਹੋ ਗਈ ਦੱਸ?
ਤਪਿਆ ਕੋਈ ਨਹੀਂ, ਮੈਂ ਬੈਠੋ ਤੁਹਾਨੂੰ ਦੱਸਦਾ ਕਰਤੂਤਾਂ। ਛੱਡ ਪੋਚਾ ਜਾ ਉਰੇ, ਮੈਂ ਤੈਨੂੰ ਦੱਸਦਾ ਕੀ ਗੱਲ ਹੋਈ ਹੈ।
ਓਹੋ ਕੀ ਹੋ ਗਿਆ?
ਬਹਿ ਜਾ ਮੈਂ ਬਹਿ ਜਾ, ਕੋਈ ਨਹੀਂ, ਸਾਰੀ ਗੱਲ ਸੁਣ।
ਕੋਈ ਸੁੱਖ ਸੁਨੇਹਾ ਵੀ ਲਿਆਇਆ ਕਰੋ।
ਸੁੱਖ ਨੇ ਹੈ ਹੀ ਆ, ਕੋਈ ਗੱਲ ਨਹੀਂ, ਬਹਿ ਜਾਓ।
ਗੱਲ ਕੀ ਹੋ ਗਈ ਇਹ ਜੀ?
ਤੁਸੀਂ ਮੈਨੂੰ ਐਂ ਦੱਸ ਦਿਓ ਵੀ ਆਪਣੀ ਕੁੜੀ ਮੈਨੂੰ ਬਾਹਰ ਅੰਦਰ ਜਾਣ ਜੋਗਾ ਛੱਡੂਗੀ ਕਿ ਨਹੀਂ ਛੱਡਦੀ?
ਕਿਉਂ, ਹੁਣ ਕੀ ਗੱਲ ਹੋ ਗਈ?
ਦੱਸੋ।
ਗੱਲ ਕੀ ਹੋ ਗਈ? ਪਹਿਲਾਂ ਗੱਲ ਦੱਸੋ ਸਾਨੂੰ।
ਤੁਸੀਂ ਮੈਨੂੰ ਇਹ ਗੱਲ ਦੱਸ ਦਿਓ ਵੀ ਉਹਨੇ ਸਹੁੰ ਖਾ ਲਈ ਵੀ ਮੈਂ ਆਪਦੇ ਭਾਈ ਦੇ ਗਲ ਦੇ ਵਿੱਚ ਫਾਹਾ ਪਾਉਣਾ ਹੀ ਪਾਉਣਾ ਹੈ?
ਹੁਣ ਤਾਂ ਵਿਆਹੀ ਵਰਤੀ, ਛੱਡ ਦੋ ਉਹਦਾ ਖਹਿੜਾ, ਛੱਡ ਦੋ ਉਹਦਾ ਖਹਿੜਾ।
ਉਹਦਾ ਵਿਆਹ ਕਰਤਾ, ਠੀਕ ਹੈ, ਸਭ ਕੁਝ ਕਰਤਾ, ਚੰਗੇ ਘਰੇ ਆ, ਚੰਗਾ ਮੁੰਡਾ ਹੈਗਾ, ਚੰਗਾ ਉਹਦਾ ਪਰਿਵਾਰ ਆ, ਸਾਰਾ ਕੁਝ ਚੰਗਾ ਲੱਭ ਕੇ ਦਿੱਤਾ ਨਾ, ਫਿਰ ਬਾਹਰ ਕਿਉਂ ਖੇ ਖਾਂਦੀ ਆ?
ਤੇ ਵਧੀਆ ਆਪਦੇ ਘਰੇ ਰਸਦੀ ਵਸਦੀ।
ਹੈ?
ਵੇ ਇਹੋ ਜੀ ਗੱਲ ਬੋਲੀ ਜਾਣਾ, ਅਕਲ ਹੈਗੀ ਆ ਤੈਨੂੰ? ਖਾਂਦੀ ਆ ਖੇ ਨਾਲੇ ਹੋਰ।
ਅੱਛਾ, ਮੈਨੂੰ ਨਹੀਂ ਅਕਲ ਹੈ। ਹੈਂ, ਨਹੀਂ, ਤੂੰ ਐਂ ਕਰ, ਫੋਨ ਲਾ ਕੇ ਪੁੱਛੀ, ਐਂ ਕਰ, ਉਹਦੀ ਮਾਂ ਨੂੰ ਫੋਨ ਲਾ, ਮੁੰਡੇ ਦੀ ਮਾਂ ਨੂੰ ਫੋਨ ਲਾ, ਪੁੱਛ ਕੇ ਹੈਗੀ ਆ ਘਰੇ, ਪੁੱਛ ਹੈਗੀ ਆ ਘਰੇ, ਮੈਂ ਦੱਸਦਾ ਕਿੱਥੇ ਆ ਉਹ।
ਉਹ ਤਾਂ ਪੜਨ ਜਾਂਦੀ ਆ ਮੰਮੀ, ਪੜਨ।
ਵੇ ਦੱਸ ਲੈ ਗੱਲਾਂ ਦੇ,
ਪਾਰਕ ਦੇ ਵਿੱਚ ਬੈਠੀ ਆ ਉਸੇ ਮੁੰਡੇ ਦੇ ਨਾਲ, ਲੈ ਕੇ ਚੱਲਾਂ ਤੈਨੂੰ? ਜਾਂਦੀ ਆ ਪੜਨ ਵਾਲੇ ਨਾ ਜਾਂਦੀ ਆ।
ਤੂੰ ਤੁਹਾਨੂੰ ਕਿਹਨੇ ਕਿਹਾ? ਤੁਸੀਂ ਤਾਂ ਇੱਥੇ ਫਿਰਦੇ ਹੋ।
ਜਦੋਂ ਮੈਨੂੰ ਪਤਾ, ਠੀਕ ਆ, ਕਿੱਥੇ ਆ ਕਿੱਥੇ ਨਹੀਂ। ਉਹ ਤੁਸੀਂ ਬਾਹਲੇ ਪੜਦੇ ਨਾ ਪਾਓ। ਮੈਂ ਤੈਨੂੰ ਐਂ ਕਹਤਾ ਮੈਂ, ਠੀਕ ਹੈ, ਇਹ ਨਾ ਹੋਵੇ ਆਪਣੇ ਪਿੰਡ ਦੇ ਵਿੱਚ ਤਾਂ ਆਪਣੀ ਬੇਇੱਜ਼ਤੀ ਹੋਈ ਹੋਈ ਆ, ਠੀਕ ਹੈ, ਉੱਥੇ ਜੇ ਮੇਰੀ ਕਿਤੇ ਬੇਇੱਜ਼ਤੀ ਹੋ ਗਈ ਨਾ, ਤੈਨੂੰ ਮੈਂ ਦੱਸਤਾ, ਤੂੰ ਰੰਡੀ ਹੋ ਜਾਏਂਗੀ। ਤੈਨੂੰ ਮੈਂ ਸਿੱਧੀ ਜੀ ਗੱਲ ਦੱਸਦੀ।
ਹਾਏ ਰੱਬਾ,
ਇਹੋ ਜਿਹਾ ਕਿਉਂ ਭੌਂਕੀ ਜਾਨਾ?
ਹਾਂ,
ਹਾਂ
ਇਹੋ ਜਿਹਾ ਕੁਛ ਕਿਉਂ ਬਕਵਾਸ ਕਰਦੇ ਹੋ ਤੁਸੀਂ?
ਤੇ ਉਹਨੂੰ ਨੀ ਉਹਨੂੰ ਨਹੀਂ ਫਿਰ ਦੀਂਦਾ, ਉਹਨੂੰ ਦਿਖਦਾ ਨਹੀਂਗਾ ਉੱਥੇ ਬੈਠੀ ਨੂੰ ਕੀ ਕਰੀ ਜਾਂਦੀ ਆ
ਹਾਂ,
ਨਹੀਂ ਗੱਲ ਸੁਣ,
ਭੌਂਕੀ ਜਾਂਦੇ ਕੁੱਤਿਆਂ ਵਾਂਗੂ।
ਮੈਂ, ਕੀ ਨਹੀਂ ਕਰਦੀ। ਹਾਂ,
ਤੂੰ ਆਪਦੀ ਅੱਖੀ ਵੇਖਿਆ ਉਹਨੂੰ ਬੈਠੀ ਉੱਥੇ ਪਾਰਕ 'ਚ?
ਹਾਂ,
ਮੇਰੀ ਗੱਲ ਸੁਣ ਲਾ, ਮੈਂ ਜਿਹਨੇ ਦੇਖਿਆ ਨਾ ਉਹਨੇ ਮੈਨੂੰ ਦੱਸਤਾ, ਮੈਂ ਤੁਹਾਨੂੰ ਹੁਣ ਦੱਸੀ ਜਾਨਾਗਾ ਵੀ ਉਹਨੂੰ ਐਂ ਕਹਿ ਦੇ ਵੀ ਆਪਦੇ ਭਰਾ ਦਾ ਨੱਕ ਨਾ ਨੀਵਾਂ ਕਰਾ ਦੀ। ਮੈਂ ਤੁਹਾਨੂੰ ਸਹੀ ਗੱਲ
ਮੇਰੀ ਗੱਲ ਸੁਣ ਜੀ,
ਦੇਖ ਲੈ, ਉਹੀ
ਦੱਸੀ ਜਾਨਾ।
ਅਸੀਂ ਸਮ- ਹਾਂ, ਮੇਰੀ ਗੱਲ ਸੁਣ, ਅਸੀਂ ਉਹਨੂੰ ਸਮਝਾ ਕੇ ਤੋਰੀ ਆ।
ਗੱਲ ਆ ਗਈ ਨਾ ਅਗੇ ਕਿਸੇ ਨੇ ਦੱਸਿਆ ਮੈਨੂੰ।
ਜਦੋਂ ਵਿਆਹ ਹੋਇਆ ਸੀ ਉਦੋਂ ਵੀ ਸਮਝਾਈ, ਜਦੋਂ ਆਈ ਸੀ।
ਤੁਸੀਂ ਉਹਨੂੰ ਸਮਝਾ ਕੇ ਤੋਰੀ ਆ ਵੀ ਤੂੰ ਕਾਲਜ ਜਾਏਂਗੀ, ਕਾਲਜ ਜਾ ਕੇ ਪਾਰਕ ਦੇ ਵਿੱਚ ਮੁੰਡੇ ਨਾਲ ਬਹਿ ਜੀ, ਤੈਨੂੰ ਕੋਈ ਨਹੀਂ ਦੇਖਦਾ।
ਅਸੀਂ ਇਹੋ ਜਿਹੀ ਮੱਤ ਦੇਵਾਂਗੇ ਕੁੜੀ ਨੂੰ?
ਫਿਰ ਮੈਂ ਤੈਨੂੰ ਕੀ ਕਹੀ ਹੈ? ਮੈਂ ਕਿਹਾ ਜਦੋਂ ਤੈਨੂੰ ਮੈਂ ਕਹੀ ਹੈ ਨਾ ਬੰਦਿਆਂ ਵਾਂਗੂ ਵੀ ਆਹ ਗੱਲ ਹੋਈ ਪਈ ਆ, ਤੁਸੀਂ ਫੋਨ ਕਰ ਲਓ। ਤੈਨੂੰ ਮੈਂ ਦੱਸਦੀ ਗੱਲ, ਮੈਂ ਕੁੜੀ ਨੂੰ ਫੋਨ ਕਰਕੇ ਇੱਥੇ ਸੱਦ ਲਾ, ਮੈਂ ਲਾਉਂ ਉਹਦੀ ਕਲਾਸ, ਮੈਂ ਜਾਣਾ। ਮੈਂ ਤੁਹਾਨੂੰ ਦੱਸਦਾ, ਕੋਈ ਹੋਰ ਬੰਦਾ ਮੇਰੀ ਗੱਲ ਦੇ ਵਿੱਚ ਬੋਲੇ ਨਾ, ਠੀਕ ਆ ਨਾ?
ਨਹੀਂ ਨਹੀਂ, ਕੁੜੀ ਨੂੰ ਕਿਵੇਂ ਸੱਦਾਂਗੇ? ਆ ਕੀ ਕਹਿ
ਮੇਰੀ ਗੱਲ ਸੁਣ, ਉਹ ਆਪਦੇ ਘਰੇ ਵਧੀਆ ਰਸਦੀ ਵਸਦੀ ਨਾ, ਉਹਨੂੰ ਰਹਿਣ ਦੇ ਆਪਦੇ ਘਰੇ।
ਫੋਨ ਕਰਕੇ ਕਹਿ ਦੇ।
ਬਾਕੀ ਜਿਹੜੀ ਗੱਲ ਤੈਨੂੰ ਕੋਈ ਕਹਿੰਦਾ ਨਾ, ਉਹਨੂੰ ਮੂੰਹ ਤੇ ਲਿਆ।
ਲੈ, ਅਹ ਮੈਨੂੰ ਗੱਲ ਸੁਣੋ ਲਾਡੀ, ਤੁਸੀਂ ਲਿਆਓ ਜਿਹਨੇ ਤੁਹਾਨੂੰ ਕਿਹਾ ਨਾ, ਉਹਨੂੰ ਇੱਕ ਵਾਰ ਮੂੰਹ ਤੇ ਲੈ ਕੇ ਆਓ।
ਮੈਂ ਤੁਹਾਨੂੰ ਕਿਉਂ ਦੱਸਾਂ ਮੈਨੂੰ ਕਿਹਨੇ ਕਿਹਾ? ਠੀਕ ਹੈ, ਤੈਨੂੰ ਮੇਰੀ ਗੱਲ ਤੇ ਯਕੀਨ ਆ?
ਯਕੀਨ ਤਾਂ ਹੈਗਾ, ਤੁਹਾਡੀ ਗੱਲ ਤੇ ਯਕੀਨ ਹੈ, ਪਰ ਲੋਕਾਂ ਦੀਆਂ ਗੱਲਾਂ ਤੇ।
ਯਕੀਨ ਹੈਗਾ ਕਿ ਹੈ ਨਹੀਂਗਾ? ਠੀਕ ਹੈ, ਕਿ ਉਹਦੇ ਯਕੀਨ ਕਰੋਗੇ ਵੀ ਜਿੱਦੇ ਜਿਹੜੀ ਗੱਲ ਮੈਂ ਕ-
ਚੁੱਪ ਕਰ ਜਾਓ, ਹੁਣ ਬੋਲਿਓ ਨਾ, ਬੋਲਿਓ ਨਾ। ਹੁਣ ਮੈਂ ਦੱਸ ਦਵਾਂ, ਮੂੰਹ ਚੋਂ ਸ਼ਬਦ ਨਾ ਕੱਢਿਓ।
ਤੇ ਜੇ ਮੇਥੋਂ ਜੇ ਨਹੀਂ ਬੁਲਵਾਉਣਾ ਨਾ, ਤਾਂ ਉਹਨੂੰ ਚੁੱਪਚਾਪ ਇੱਥੇ ਸੱਦ ਲਓ, ਉਹਨੂੰ ਕਹ ਉਰੇ ਆ ਜਾ, ਮੈਂ ਗੱਲ ਕਰਨੀ ਆ ਉਹਦੇ ਨਾਲ। ਉੱਥੇ ਜਾ ਕੇ ਮੈਂ ਗੱਲ ਨਹੀਂ ਕਰਦਾ, ਜਲੂਸ ਮੈਂ ਕੱਢਣਾ ਨਹੀਂ। ਇੱਥੇ ਆਪਣੇ ਪਿੰਡ ਤਾਂ ਬੇਇੱਜ਼ਤੀ ਹੋਊਗੀ ਮੇਰੀ, ਠੀਕ ਹੈ?
ਉਹ ਤਾਂ ਨਹੀਂ ਉਹਦੇ ਘਰੇ ਪਤਾ ਲੱਗਦਾ, ਇਹੋ ਜਿਹੀਆਂ ਗੱਲਾਂ ਕਰ ਕਰ ਤੂੰ ਪਤਾ ਲਾਵੇਂਗਾ।
ਜੇ ਹਾਂ,
ਹਾਂ
ਆਹੋ, ਮੇਰੇ ਮੇਰੇ ਦਿਮਾਗ 'ਚ ਫਰਕ, ਮੇਰੇ ਦਿਮਾਗ।
ਅਸੀਂ ਤਾਂ ਸਾਦੇ ਨਹੀਂ, ਅਸੀਂ ਤਾਂ ਸਾਦੇ ਨਹੀਂ, ਮੈਂ ਦੱਸਤਾ, ਅਸੀਂ ਨਹੀਂ ਸਾਦੇ ਲੈ ਕੇ ਉਹਨੇ ਆਪ ਹੀ ਜਾ ਕੇ ਲਿਆਓ।
ਹਾਂ,
ਹੁਣ ਅਸੀਂ ਉੱਥੇ ਕੀ ਕਹਾਂਗੇ ਕੁੜੀ ਨੂੰ? ਕੀ ਕੌਣ ਛੱਡ ਕੇ ਜਾਊਗਾ, ਮੈਨੂੰ ਦੱਸੋ।
ਮੁੰਡਾ ਸੱਦ ਕੇ ਜਾਊਗਾ,
ਅਸੀਂ ਪ੍ਰਾਹੁਣਾ ਨਾਲ ਆਊ, ਤੁਸੀਂ ਉਦੋਂ ਗੱਲ ਕਰੋਗੇ ਪ੍ਰਾਹੁਣੇ ਸਾਹਮਣੇ?
ਪ੍ਰਾਹੁਣਾ ਵਗ ਗਿਆ, ਉਦੋਂ ਬਾਅਦ ਚ ਕਰ ਲੂੰ। ਮੈਂ ਕੋਈ ਦਿਮਾਗ ਦੇ ਵਿੱਚ ਕਮਲ ਨਹੀਂ ਹੈਗਾ, ਠੀਕ ਹੈ ਨਾ?
ਆ ਕਮਲ ਹੀ ਆ ਨਾ, ਮਾਰੀ ਜਾਂਦੇ ਹੋ, ਕਮਲ ਹੀ ਆ ਦਿਮਾਗ ਦੇ ਵਿੱਚ, ਲੋਕਾਂ ਦੀਆਂ
ਹਾਂ,
ਪੁੱਤ ਮੇਰੀ ਗੱਲ ਸੁਣ, ਤੂੰ ਲੋਕਾਂ ਪਿੱਛੇ ਨਾ ਲੱਗ, ਲੋਕ ਅੱਜ ਕੱਲ ਨਹੀਂ ਰਾਜੀ ਹੁੰਦੇ ਵੀ ਕਿਉਂ ਬਸਦਾ ਇਹਨਾਂ ਦਾ ਘਰ।
ਗੱਲਾਂ ਸੁਣਦੇ ਹੋ। ਅੱਛਾ, ਲੋਕ ਤਾਂ ਮੈਨੂੰ ਵੀ ਕਹੀ ਜਾਂਦੇ ਸੀ ਰੁੱਸ ਕੇ
ਓਹੋ
ਹਾਂ ਨਾ ਆ ਰੁੱਸ ਕੇ ਗਈ ਸੀ ਮਨਿੰਦਰ?
ਗਈ ਹੋਈ ਆ ਲੈ ਫਿਰ।
ਓ ਯਾਰ, ਮੈਂ ਤੁਹਾਨੂੰ ਜਿਹੜੀ ਗੱਲ ਕਹੀ ਆ ਨਾ ਵੀ ਉਹਨੇ ਮੁੰਡੇ ਨੇ ਸ਼ਰੇਆਮ ਦੇਖਿਆ, ਜਦੋਂ ਪਹਿਲਾਂ ਮੁੰਡੇ ਨੇ ਗੱਲ ਮੈਨੂੰ ਦੱਸੀ ਸੀ, ਪਹਿਲਾਂ ਸੱਚ ਨਿਕਲ ਗਈ, ਔਰ ਹੁਣ ਵੀ ਗੱਲ ਸੱਚ ਹੀ ਆ। ਮਾਂ, ਤੁਸੀਂ ਗੱਲ ਮੇਰੀ ਸੁਣ ਲਓ, ਸੁਣ ਲਓ, ਸੁਣ ਲਓ। ਦੋ ਘੰਟੇ ਪਹਿਲਾਂ ਦੀ ਗੱਲ ਆ, ਠੀਕ ਹੈ, ਉਸੇ ਮੁੰਡੇ ਦੇ ਨਾਲ ਬ- ਉਹਨੇ ਐ ਨਹੀਂ ਕਹਤਾ ਕਿਸੇ ਹੋਰ ਮੁੰਡੇ ਨਾਲ ਬੈਠੀ ਸੀ, ਉਹਨੇ ਐ ਕਿਉਂ ਕਿਹਾ ਫਿਰ ਵੀ ਉਸੇ ਮੁੰਡੇ ਨਾਲ ਬੈਠੀ ਸੀ? ਦੱਸ ਮੈਨੂੰ।
ਦੱਸ, ਉਹ ਵਧੀਆ ਰਸਦੀ ਐ, ਬਸਦੀ ਐ, ਆਪਦੇ ਘਰੇ ਵਧੀਆ ਰਹਿੰਦੀ ਐ, ਹੁਣ ਉਹ ਮੁੰਡੇ ਨਾਲ ਗੱਲਾਂ ਕਰੂਗੀ? ਤੇਰਾ ਦਿਮਾਗ ਕੰਮ ਕਰਦਾ ਕਿ ਨਹੀਂ?
ਨਾ ਨਾ, ਤੂੰ ਮੇਰੀ ਗੱਲ ਸੁਣ ਲੈ, ਮੈਨੂੰ ਮਾੜਾ ਕਹੀ ਜਾਂਦੀ ਆ ਤੂੰ, ਆਪਦੀ ਕੁੜੀ ਨੂੰ ਮਾੜਾ ਨਹੀਂ ਕਹਿੰਦੀ। ਤੈਨੂੰ ਮੈਂ ਸਹੀ ਗੱਲ ਦੱਸਤੀ, ਠੀਕ ਹੈ? ਪਹਿਲਾਂ ਵੀ ਉਹਨੇ ਨੀਵੀਂ ਪਵਾਈ, ਤੇਰਾ ਪੁੱਤ ਤਾਂ ਸਿਆਣੇ ਵਰਗਾ ਤੇਰੇ ਸਾਹਮਣੇ ਬੈਠਾ ਇੱਕ ਰੁਪਈਆ, ਤੇ ਜਿਹੜੀ ਜਿਹੜੀ ਆਪਣੀਆਂ ਨੀਵੀਆਂ ਪਵਾਈ ਜਾਂਦੀ ਆ ਉਹਨੂੰ ਉਹਦੀ ਤੂੰ ਸਾਈਡ ਲਈ ਜਾਂਦੀ ਆ। ਬਾਹ ਕਿਹੇ ਜੀ ਮਾਂ ਗਈ ਤੂੰ।
ਤੂੰ ਰੌਲਾ ਨਾ ਪਾ, ਕੋਈ ਗੱਲ ਨਹੀਂ। ਮਨਿੰਦਰ, ਉਹਦੇ ਨਾਲ ਫੋਨ ਤੇ ਗੱਲ ਕਰ ਲੈ, ਪੁੱਛ ਲੈ ਕੀ ਗੱਲ ਹੈ, ਗੱਲ ਕਰ ਲੈਣੇ ਆ ਜਿਹੜੀ ਰਹੀ ਗੱਲ ਉਰੇ ਲਿਆਉਣ ਦੀ।
ਕੁਛ ਨਹੀਂ ਪੁੱਛਣਾ, ਮੇਰੀ ਗੱਲ ਸੁਣ ਲਓ, ਤੁਸੀਂ ਕੁਛ ਨਹੀਂ ਪੁੱਛਣਾ, ਤੁਸੀਂ ਚੁੱਪਚਾਪ ਸਿਰਫ ਉਹਨੂੰ ਐਂ ਕਹਿ ਦਿਓ ਵੀ ਉਰੇ ਆ ਜਾ, ਠੀਕ ਹੈ?
ਤੂੰ ਜਾ ਕੇ ਆਓ।
ਪਿਆਰ ਨਾਲ, ਪਿਆਰ ਨਾਲ ਉਹਨੂੰ। ਮੈਂ ਨਹੀਂ ਜਾਂਦਾ, ਜੇ ਮੈਂ ਵਗ ਗਿਆ ਉੱਥੇ ਜਲੂਸ ਨਿਕਲ ਜੂ। ਮੈਂ ਤੁਹਾਨੂੰ ਸਹੀ ਗੱਲ ਦੱਸਤੀ। ਉਹਨੂੰ ਪਿਆਰ ਨਾਲ ਫੋਨ ਕਰਕੇ ਐਂ ਕਹਿ ਦਿਓ ਕਿ ਵੀ ਭਾਈ ਇੱਥੇ ਛੱਡ ਜਾਓ, ਠੀਕ ਹੈ? ਜਾਂ ਜਾ ਕੇ ਜਾ ਮੈਂ ਤੂੰ ਲਿਆ, ਤੂੰ ਉਹਨੂੰ ਐਂ ਕਹਿ ਦੇ ਕਿ ਵੀ ਭਾਈ ਇੱਥੇ ਆ ਜਾ, ਆਪਦਾ ਆਰਾਮਦਾਰੀ ਨਾਲ ਲਿਆ, ਕੱਲ ਨੂੰ ਵਰਤਾ, ਠੀਕ ਹੈ? ਵਰਤਾਂ ਵਾਸਤੇ ਲਿਆ ਕੇ ਮਰਜ਼ੀ ਲਿਆ, ਠੀਕ ਹੈ? ਕੁਛ ਨਾ ਕੁਛ ਕਹਿ ਕੇ ਇੱਥੇ ਲੈ ਕੇ ਆਓ ਬਸ, ਮੈਂ ਉਹਨਾਂ ਨਾਲ ਗੱਲ ਕਰਨੀ ਹੈ।
ਹੁਣ ਅਗਲਿਆਂ ਨੇ ਤਾਂ ਉਹਨੂੰ ਤਾਂ ਐਂ ਕਿਹਾ ਸੀ ਮੈਂ ਇੱਥੇ ਹੀ ਵਰਤ ਰੱਖੂੰਗੀ, ਹੁਣ ਮੈਂ ਕਿਵੇਂ ਕਹਿਦਾ ਵੀ ਇੱਥੇ ਵਰਤ ਰਖਾਵਾਂਗੇ ਅਸੀਂ?
ਕਹਿ ਦੇ ਸਾਡੇ ਰਿਵਾਜ ਨਹੀਂ, ਬਸ ਜਿਵੇਂ ਮਰਜ਼ੀ ਕਰ ਵੀ ਇੱਥੇ ਲੈ ਕੇ ਆ ਬਸ। ਜਿਹੜੀ ਗੱਲ ਮੈਂ ਤੁਹਾਨੂੰ ਦੱਸਤੀ ਗੱਲ, ਠੀਕ ਹੈ? ਮੇਰਾ ਪਾਰਾ ਵਧਿਆ ਪਿਆਗਾ, ਐਵੇਂ ਕੋਈ ਮੈਥੋਂ ਗਲਤ ਸਟੈਪ ਚੱਕਿਆ ਜਾਊ। ਤੁਹਾਨੂੰ ਮੈਂ ਬੰਦਿਆਂ ਵਾਂਗੂ ਗੱਲ ਦੱਸਤੀ ਇੱਕ ਵੀ ਐਂ ਕਰਕੇ ਉਹਨੂੰ ਸੱਦ ਲਓ ਇੱਥੇ, ਕਿਤੇ ਇਹ ਨਾ ਹੋਵੇ ਫਿਰ ਬਾਅਦ ਚ ਤੁਸੀਂ ਝਾਕੀ ਜਾਓ।
ਤੈਨੂੰ ਗੱਲ ਸੱਚੀ ਲੱਗਦੀ ਹੈ ਇਹ?
ਮਾਂ, ਮੈਂ ਕੀ ਕਹਿ ਸਕਦੀ ਹਾਂ? ਹੁਣ ਮੈਨੂੰ ਤਾਂ ਸੱਚੀ ਨਾ ਤਾਂ ਮੈਨੂੰ ਲੋਕਾਂ ਤੇ ਯਕੀਨ ਆ, ਨਾ ਮੈਨੂੰ ਕੁੜੀ ਦਾ ਕੀ ਮੈਂ ਦੱਸ
ਕੌਣ ਹੈ?
ਉਹਨੂੰ ਇੰਨਾ ਤਾਂ ਸਮਝਾਇਆ ਸੀ ਕਮਲੀ ਕਿਤੇ ਉਹੀ ਤਾਂ ਫੇਰ ਤਾਂ ਨਹੀਂ ਕਿਤੇ
ਕਰਾਂ। ਕੀ ਪਤਾ ਗੱਲ ਝੂਠੀ ਹੋਵੇ ਮਾਂ।
ਝੂਠੀ ਤਾਂ ਫਿਰ ਇਹ ਵੀ ਨਹੀਂ ਬੋਲਦਾ ਸੀ।
ਫਿਰ ਇਹਨੂੰ ਤਾਂ ਲੋਕ ਕਹਿੰਦੇ ਆ, ਮੈਂ ਇਹਨੂੰ ਕਦੋਂ ਝੂਠਾ ਕਹੀ ਜਾਨੀ ਆ?
ਹਾਂ,
ਫਿਰ ਮੇਰੀ ਗੱਲ ਸੁਣ, ਫੋਨ ਤੇ ਬੁਲਾਵਾਂਗੇ ਤਾਂ ਆਉਣਾ ਨਹੀਂ ਉਹਨੇ, ਫਿਰ ਜਾ ਕੇ ਜਾਂ ਤਾਂ ਲਿਆ ਨਹੀਂ ਤਾਂ ਇਹਨੇ ਆਪਣਾ ਆਪਣਾ ਖਹਿੜਾ ਨਹੀਂ ਛੱਡਣਾ।
ਪਤਾ ਨਹੀਂ ਲੋਕ ਇਹੋ ਜਿਹੇ। ਮੈਨੂੰ ਤਾਂ ਪੁੱਤ ਹੋਰ ਹੀ ਫਿਕਰ ਲਾਤਾ ਇਹਨੇ। ਤੈਨੂੰ ਕੀ ਲੱਗਦਾ ਇਹ ਗੱਲ ਸੱਚੀ ਹੈ?
ਮਾਂ, ਮੈਂ ਕੁਛ ਨਹੀਂ ਕਹਿ ਸਕਦੀ ਵੀ ਗੱਲ ਝੂਠੀ ਆ ਕਿ ਸੱਚੀ ਆ। ਹੁਣ ਕੀ ਕਹਿ ਸਕਦੇ ਆ, ਹੁਣ ਤਾਂ ਕੁੜੀ ਨੂੰ ਪੁੱਛੇ ਫੇਰ ਹੀ ਪਤਾ ਲੱਗੂ।
ਹੁਣ ਜੇ ਫੋਨ ਕਰਦੇ ਆ, ਇਹ ਕਹਿੰਦਾ ਫੋਨ ਵੀ ਨਹੀਂ ਕਰਨਾ। ਹੁਣ ਕਰੀਏ ਤਾਂ ਕੀ ਕਰੀਏ?
ਦੱਸ ਮਾਂ, ਹੁਣ ਤੈਨੂੰ ਤੈਨੂੰ ਜਾਣਾ ਪਊਗਾ ਫਿਰ। ਹੁਣ ਜੇ ਉੱਥੇ ਗਿਆ ਇਹਨੂੰ ਭੇਜਤਾ, ਇਹਦਾ ਐਂ ਪਤਾ ਉੱਥੇ ਕੁੜੀ ਨੂੰ ਵੇਖ ਕੇ ਕੁਛ ਬੋਲਣ ਲੱਗ ਜੇ, ਉੱਥੇ ਨਾ ਨਿਕਲਦਾ ਜਲੂਸ ਵੀ ਨਿਕਲ ਜੇ। ਜੇ ਫੋਨ ਲਾਵਾਂਗੇ, ਕਈ ਵਾਰ ਫੋਨ ਸਪੀਕਰ ਤੇ ਹੁੰਦਾ, ਜੇ ਫੋਨ ਦੀ ਆਵਾਜ਼ ਬਾਹਰ ਸੁਣ ਲਈ ਤਾਂ ਵੀ ਰੌਲਾ, ਸੱਸ ਬੈਠੀ ਹੋਵੇ, ਘਰ ਵਾਲਾ ਬੈਠਾ ਹੋਵੇ ਕੋਲ ਉਹਦੇ।
ਨਹੀਂ ਨਹੀਂ ਪੁੱਤ, ਆਪਾਂ ਫੋਨ ਨਹੀਂ ਲਾਉਂਦੇ।
ਹਾਂ,
ਹੁਣ ਤਾਂ ਮੈਂ ਜਾਵਾਂ ਤੇ ਕਿਵੇਂ ਜਾਵਾਂ, ਕੀ ਬਹਾਨਾ ਲਾਉਂਗੀ?
ਹੁਣ ਮੇਰਾ ਪਹਿਲਾ ਵਰਤ ਹੁੰਦਾ, ਆਪਾਂ ਪੇਕੇ ਹੀ ਹੁੰਦਾ ਕੁੜੀਆਂ ਦਾ, ਤੇ ਤੂੰ ਕਹਿ ਦੇ ਭਈ ਜਾ ਕੇ ਭਈ ਅਸੀਂ ਤਾਂ ਵੀ ਪਹਿਲਾ ਵਰਤ ਭਈ ਉੱਥੇ ਹੀ ਰਖਾਵਾਂਗੇ।
ਹਾਂ, ਉਹ ਤਾਂ ਪੇਕੀ ਹੁੰਦਾ ਪੁੱਤ।
ਕੁਛ ਨਹੀਂ ਹੁੰਦਾ, ਕੋਈ ਗੁੱਸਾ ਨਹੀਂ ਕਰਦਾ, ਕੁਛ ਨਹੀਂ ਹੁੰਦਾਗਾ। ਤੂੰ ਕੁੜੀ ਨੂੰ ਇੱਥੇ ਲਿਆ, ਆਪਾਂ ਇੱਥੇ ਬਰਾਤ ਰੱਖ ਕੇ ਪੁੱਛਾਂਗੇ। ਮੈਨੂੰ ਤਾਂ ਹੁਣ ਡਰ ਲੱਗੀ ਜਾਂਦਾ ਇਹ ਕਲੇਸ਼ ਪਾਊਗਾ।
ਉਹ ਪਹਿਲੇ ਵਰਤ ਦਾ ਉਦੋਂ ਮੈਂ ਕਿਹਾ ਤਾਂ ਹੈਗਾ ਸੀ ਭਾਈ ਇੱਥੇ ਰਖਾਵਾਂਗੇ, ਉਹਦੀ ਸੱਸ ਵੀ ਕਹਿੰਦੀ ਅਸੀਂ ਇੱਥੇ ਰਖਾਵਾਂ, ਜੱਸ ਵੀ ਕਹਿੰਦਾ, ਪਰ ਮੈਂ ਦੁਬਾਰੇ ਕਹਿ ਦੇਣੀ ਭਾਈ ਮਨਿੰਦਰ ਨੇ ਕਿਹਾ ਵੀ ਕਿਹਾ ਤੂੰ।
ਹੂੰ ਹੂੰ ਤੂੰ ਸਿੱਧਾ ਜਾ ਹੀ ਵੜ, ਕੁਛ ਨਹੀਂ ਕਿ ਮੈਂ ਦਵਾਈ ਲੈਣ ਆਈ ਸੀ ਇੱਧਰ।
ਹਾਂ
ਹੁਣ ਜੇ ਸਿੱਧਾ ਐ ਇੱਕੋਦਮ ਬਿਨਾਂ ਦੱਸੇ ਜਾਏਂਗੀ, ਫਿਰ ਐਂ ਆਖਣਗੇ ਪਤਾ ਨਹੀਂ ਕਾਹ ਤੋਂ ਆ ਗਈ ਹੈ ਨਾ। ਤੂੰ ਐਂ ਕੀ ਦਵਾਈ ਲੈਣ ਆਈ ਸੀ, ਮੈਂ ਕਿਹਾ ਚੱਲ ਕੁੜੀ ਨੂੰ ਮਿਲ ਜਾਂਦਾ, ਫਿਰ ਉੱਥੇ ਗੱਲੀ ਗੱਲੀ ਗੱਲ ਛੇੜ ਲਈ।
ਹਾਂ,
ਮੈਨੂੰ ਇੰਨਾ ਤਾਂ ਪਤਾ ਨਹੀਂ, ਸੱਸ ਐਂ ਕਹਿ ਦੂ ਭਾਈ ਚੱਲ ਵੀ ਜੇ ਤੁਹਾਡੇ ਰੀਤੀ ਰਿਵਾਜ ਰਿਵਾਜ ਇਹੋ ਜਿਹਾ ਤੁਸੀਂ ਲੈ ਜਾਓ।
ਹੈਂ, ਉੱਥੇ ਨਹੀਂ ਆਪਾਂ ਕੋਈ ਗੱਲਬਾਤ ਕਰ ਸਕਦੇ ਮਾਂ, ਉੱਥੇ ਨਾ ਨਾ ਹੀ ਉਹਦੇ ਕੋਲ ਗੱਲ ਕਰੀ ਉੱਥੇ ਕੁੜੀ ਕੋਲ।
ਨਾ ਪੁੱਤ, ਨਾ ਨਾ, ਉੱਥੇ ਨਹੀਂ ਕੋਈ ਵੀ ਗੱਲ ਕਰਦੀ।
ਇੱਥੇ ਘਰੇ ਆ ਕੇ ਸਾਰੀ ਗੱਲ ਕਰਾਂਗੇ।
ਚੰਗਾ, ਮੈਨੂੰ ਤਾਂ ਲੋਕਾਂ ਦੇ ਨਹੀਂ ਆਉਂਦੀ ਵੀ ਆਪਦੀ ਮੰਜੀ ਥੱਲੇ ਸੋਟੀ ਨਹੀਂ ਫੇਰਦੇ, ਦੂਜੇ ਨੂੰ ਕਹਿਣ ਦੇ ਕਿ ਪੜਕ ਦੇਣੇ ਗੱਲ ਕਹਿ ਦਿੰਦੇ ਨੇ।
ਮੈਂ ਤਾਂ ਉੱਥੋਂ ਵੀ ਕਲੇਸ਼ ਚ ਆਈ ਸੀ, ਇੱਥੇ ਵੀ ਕਲੇਸ਼ ਹੀ ਪੈ ਗਿਆ ਕਿ ਪਤਾ ਨਹੀਂ ਲੋਕ ਕੀ, ਮੈਂ ਤਾਂ ਜਿਵੇਂ ਜੇ ਗੱਲ ਕਹਾਂ ਜਾਂ ਉਹ ਘਰ ਨਾ ਛੱਡ ਕੇ ਕਿਤੇ ਹੋਰ ਰਹਿਣ ਲੱਗ ਜੀਏ।
ਹੈ
ਇਹ ਲੋਕ ਹੀ ਨਹੀਂ ਆਪਾਂ ਨੂੰ ਜੀਣ ਦਿੰਦੇ।
ਨੀ ਪੁੱਤ, ਆਪਦਾ ਘਰ ਕਿੱਥੇ ਛੱਡੀਏ ਦੱਸ ਹੁਣ, ਹੈ ਲੋਕਾਂ ਮਾਰੇ ਕਿੱਥੇ ਜਾਈਏ?
ਕੋਈ ਖੇਤ ਚ ਪਾ ਲੈਨੇ ਆ ਘਰ।
ਹਾਂ, ਚੱਲ ਕੋਈ ਨਾ, ਦੇਖਾਂਗੇ ਉਹ ਤਾਂ।
ਹੋਰ ਕੀ ਆ ਮਾਂ, ਨਿੱਤ ਦੇ ਕੰਜਰ ਕਲੇਸ਼ ਤੋਂ ਖਹਿੜਾ ਛੁੱਟ ਜੂਗਾ ਆਪਣਾ।
ਹਾਂ, ਹੁਣ ਮੈਨੂੰ ਤਾਂ ਐ ਸੀ ਵੀ ਚੱਲ ਆਪਦੇ ਘਰੇ ਵਧੀਆ ਰਸਦੀ ਬਸਦੀ ਹੈ।
ਹੋਰ ਕੀ ਆ, ਮੈਨੂੰ ਗੱਲ ਲੱਗਦੀ ਵੀ ਨਹੀਂ ਮਾਂ, ਜੇ ਕੋਈ ਇਹੋ ਜਿਹੀ ਗੱਲ ਹੁੰਦੀ ਸੱਸ ਜਾਂ ਘਰ ਵਾਲਾ ਕੋਈ ਤਾਂ ਕੁਛ ਬੋਲਦਾ ਆਪਾਂ ਨੂੰ ਹੈ।
ਹੈ ਆਏ ਨੇ ਹੋਰ ਫਿਕਰ ਲਾਤਾ।
ਜਦੋਂ ਵਿਆਹ ਨੂੰ ਮਹੀਨਾ ਡੇਢ ਮਹੀਨਾ ਹੋ ਗਿਆ, ਹਜੇ ਤੱਕ ਤਾਂ ਕੋਈ ਗੱਲ ਹੋਈ ਨਹੀਂ ਇਹੋ ਜਿਹੀ।
ਤਾਂ ਹੁਣ ਕੁਛ ਨਹੀਂ ਕਹਿ ਸਕਦੇ ਪੁੱਤ ਆਪਾਂ ਬਿਨ ਬਗੈਰ ਦੇਖੇ, ਹੁਣ ਕੀ ਪਤਾ ਕੀ ਗੱਲ ਹੈ।
ਚੱਲ ਤੂੰ ਹੋ ਤਿਆਰ, ਚੱਲ ਆ ਜਾ।
ਹਾਂ, ਚੱਲ ਆ ਜਾ, ਤਿਆਰੀਆਂ ਮੈਂ ਤਾਂ ਚੁੰਨੀ ਲੈਣੀ ਆ ਬਸ, ਇਹਦੇ ਨਾਲ ਤਿਆਰ ਹੋ ਕੇ।